ਬਹੁਤ ਵੱਡੇ ਪੱਧਰ ਤੇ ਆਲ ਓਵਰ ਦੁਨੀਆ ਇਹ ਖਬਰ ਇੱਕੋ ਦਮ ਫੈਲ ਗਈ ਵੀ ਉੱਥੇ ਬੀਚ ਤੇ ਇੱਕ ਪ੍ਰੋਗਰਾਮ ਦੇ ਉੱਪਰ ਗੋਲੀਆਂ ਚੱਲ ਗਈਆਂ। ਸੋ ਆਸਟ੍ਰੇਲੀਆ ਇੱਕ ਅਜਿਹਾ ਮੁਲਕ ਹੈ ਜਿੱਥੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣਾ ਬੜਾ ਔਖਾ ਹੈ।
ਇੱਕ ਬੜਾ ਵੱਡਾ ਫੈਸਟੀਵਲ ਚੱਲ ਰਿਹਾ ਸੀਗਾ ਤੇ ਤਕਰੀਬਨ 10 ਦਿਨ ਉਹ ਫੈਸਟੀਵਲ ਚੱਲਣਾ ਸੀਗਾ ਤੇ ਉਹਦੇ ਵਿੱਚ ਆ ਕੇ ਇਹ ਗੋਲੀਆਂ ਚਲਾਈਆਂ ਤੇ ਜਿਹਦੇ ਵਿੱਚ 10 ਲੋਕਾਂ ਦੀ ਕਹਿੰਦੇ ਮੌਤ ਹੋ ਗਈ ਆ। ਇਹਦੇ ਵਿੱਚ ਸਭ ਤੋਂ ਜਿਹੜਾ ਹੀਰੋ ਬਣ ਕੇ ਉੱਭਰਿਆ ਪ੍ਰਦੀਪ, ਉਹ ਵੀ ਇੱਕ ਮੁਸਲਮਾਨ ਹੀ ਵਿਅਕਤੀ ਆ, ਉਹਦਾ ਨਾਂ ਹੈਗਾ ਅਹਿਮਦ ਅਲ ਅਹਿਮਦ। ਜੇ ਕਿਤੇ ਇਹ ਵਿਅਕਤੀ ਉਹਨੂੰ ਨਾ ਫੜਦਾ ਤਾਂ ਬਹੁਤ ਸਾਰਾ ਜਿਹੜਾ ਜ਼ਹਿਰ ਆ, ਜਿਹੜਾ ਜਿਵੇਂ ਕਹਿੰਦਾ ਵੀ ਘਿਰਨਾ, ਉਹ ਮੁਸਲਮਾਨ ਲੋਕਾਂ ਦੇ ਖਿਲਾਫ ਵੱਖੋ ਵੱਖ ਵੈਸਟਰਨ ਦੇਸ਼ਾਂ ਦੇ ਵਿੱਚ ਹੋਣੀ ਸੀਗੀ।
ਵੱਡਾ ਫੈਸਲਾ ਉੱਥੇ ਗਵਰਨਮੈਂਟ ਨੇ ਲਿਆ ਏ ਵੀ ਉੱਥੇ ਸੋਸ਼ਲ ਮੀਡੀਆ ਜਿਹੜਾ ਉਹ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਬੈਨ ਕਰ ਦਿੱਤਾ ਗਿਆ ਹੈ, ਹਨਾ।
ਸ਼ਾਇਦ ਇਹ ਯੂਥ ਨੂੰ ਕਿਤੇ ਨਾ ਕਿਤੇ ਬਚਾਉਣ ਵਾਸਤੇ ਚੰਗਾ ਸਾਬਤ ਹੋਵੇ, ਕਿਉਂਕਿ ਇਹਨੇ ਨਾ ਜਿਹੜਾ ਸੋਸ਼ਲ ਮੀਡੀਆ ਹੈਗਾ ਜਾਂ ਫੋਨ ਦੇ ਯੂਜ਼ ਦਾ ਕੰਮ ਹੈਗਾ, ਇਹਨੇ ਬਹੁਤ ਜ਼ਿਆਦਾ ਕੰਮ ਖਰਾਬ ਕੀਤਾ ਹੋਇਆ ਹੈਗਾ, ਕਿਉਂਕਿ ਬੱਚੇ ਬਹੁਤ ਜ਼ਿਆਦਾ ਇਹਦੇ ਵਿੱਚ ਗ੍ਰਸਤ ਹੋ ਚੁੱਕੇ ਆ, ਇਹਨਾਂ ਨੂੰ ਬਿਮਾਰੀ ਲੱਗ ਚੁੱਕੀ ਆ ਮਾਨਸਿਕ ਤੌਰ ਤੇ ਇੱਕ ਤਰ੍ਹਾਂ ਦੀ।
ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਜਿਹੜੀਆਂ ਇਹ ਵੀਡੀਓਜ਼ ਬਣ ਰਹੀਆਂ ਏ, ਕੀ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਗਲਤ ਨਜਾਇਜ਼ ਫਾਇਦਾ ਵੀ ਚੱਕਿਆ ਜਾ ਸਕਦਾ ਹੈ? ਕਿਉਂਕਿ ਹੂੰ
6 ਮਹੀਨਿਆਂ ਦੇ ਵਿੱਚ ਵਿੱਚ ਜੇ ਇਹੋ ਜਿਹਾ ਕੁਝ ਹੋਣ ਲੱਗ ਪਿਆ, ਇਸ ਤਰੀਕੇ ਦੀਆਂ ਵੀਡੀਓ ਬਣਨ ਲੱਗ ਪਈਆਂ, ਤੇ ਆਉਣ ਵਾਲੇ ਭਵਿੱਖ ਦੇ ਵਿੱਚ ਤੁਸੀਂ ਵੇਖੋ ਵੀ ਇਹਦਾ ਅਸਰ ਕਿੰਨਾ ਡੂੰਘਾ। ਮੂਵੀ ਬਣਾ ਲਵੇ, ਅੱਜ ਕੱਲ੍ਹ ਤਾਂ ਹੁਣ ਸਕ੍ਰਿਪਟਾਂ ਲਿਖਣ ਦੀ ਲੋੜ ਵੀ ਨਹੀਂ, ਉਹ ਵੀ AI ਲਿਖੀ ਜਾਂਦੀ ਆ, ਖਬਰਾਂ AI ਲਿਖੀ ਜਾਂਦੀ ਆ, ਆਰਟੀਕਲ AI ਲਿਖੀ ਜਾਂਦੀ ਆ।
ਹੂੰ ਵੀ AI ਨੂੰ ਯੂਜ਼ ਕਰਨ ਦੇ ਲਈ ਤੁਹਾਡੇ ਕੋਲੇ ਕੋਈ ਲਾਇਸੈਂਸ ਹੋਵੇ ਤਾਂ ਕਿ ਤੁਸੀਂ ਉਹਦੀ ਕ੍ਰੈਡੀਬਿਲਟੀ ਹੋਵੇ ਤੁਹਾਡੇ ਕੋਲੇ, ਤਾਂ ਤੁਸੀਂ ਉਹਦੇ ਜਵਾਬਦੇਹ ਹੋਵੋ ਕੋਈ ਵੀ ਚੀਜ਼ ਤੁਸੀਂ ਵੀਡੀਓ ਕ੍ਰੀਏਟ ਕਰਦੇ ਹੋ ਤਾਂ, ਖਾਸ ਕਰਕੇ ਜੇ ਆਪਾਂ ਵੀਡੀਓਜ਼ ਦੀ ਗੱਲ ਕਰੀਏ।
ਇਹਨਾਂ ਕੋਲੇ ਇੱਕ ਚੰਗਾ ਟੂਲ ਹੱਥ 'ਚ ਆ ਜਾਊਗਾ ਵੀ ਜੇ ਕਿਤੇ ਵੀਡੀਓ ਕੋਈ ਸੱਚੀ ਵੀ ਬਾਹਰ ਆ ਗਈ ਤੇ ਇਹ ਕਹਿਣਗੇ ਨਾ ਜੀ ਇਹ ਤਾਂ AI ਦੇ ਨਾਲ ਜਨਰੇਟਡ ਹੈਗੀ ਆ, ਸਾਡਾ ਤਾਂ ਇਹਦੇ ਨਾਲ ਕੋਈ ਲੇਖਾ ਦੇਖਾ ਹੀ ਨਹੀਂ। ਪਹਿਲਾਂ ਤਾਂ ਉਹ ਕਹਿੰਦੇ ਵੀ ਢਿੱਡ ਤਾਂ ਤੇਰਾ ਹੀ ਆ, ਤੇ ਹੁਣ ਤਾਂ ਉਹ ਵੀ ਨਹੀਂ ਕਰਨ ਦੀ ਲੋੜ, ਉਹਨਾਂ ਨੇ ਕਹਿਣਾ ਸਾਰਾ ਕੁਝ AI ਨਾਲ ਜਨਰੇਟ ਕੀਤਾ ਹੋਇਆ।
ਹੂੰ। ਗਿਆ। ਸੋ ਇੱਥੇ ਵੀ ਇੱਕ ਪੰਜਾਬੀ ਮੁੰਡਾ ਹੈ, ਉਹ ਵੀ ਪਤਾ ਲੱਗਾ ਵਰਕ ਪਰਮਿਟ ਤੇ ਸੀਗਾ ਔਰ ਟਰੱਕ ਖੜੀਆਂ ਕਾਰਾਂ ਦੇ ਵਿੱਚ ਉਹਨੇ ਵੀ ਟਰੱਕ ਉੱਥੇ ਮਾਰਿਆ।
ਕਿਤੇ ਨਾ ਕਿਤੇ ਦੇਖੋ ਸਿੰਘ ਨਾਂ ਨੂੰ ਪਹਿਲਾਂ ਹੀ ਬੜੀ ਢਾਹ ਲੱਗੀ ਹੋਈ ਹੈਗੀ ਆ ਟਰੱਕਿੰਗ ਇੰਡਸਟਰੀ ਦੇ ਵਿੱਚ, ਤੇ ਇਹ ਜਵਾਕ ਧਿਆਨ ਨਹੀਂ ਦੇ ਰਹੇ ਬਿਲਕੁਲ ਹੀ। ਦੇਖੋ ਜਾਂ ਫੋਨਾਂ ਤੇ ਲੱਗੇ ਹੁੰਦੇ ਆ ਇਹ, ਕੀ ਅਗਲਾ ਕਹਿੰਦਾ ਇਹ ਜਿਹੜੇ ਸਿੰਘ ਆ ਇਹ ਦੇਖਦੇ ਹੀ ਕੁਛ ਨਹੀਂ, ਖਨੀ ਸਿੰਘ ਸਾਰਿਆਂ ਨੂੰ ਨਹੀਂ ਟਰੱਕ ਚਲਾਉਣੇ ਆਉਂਦੇ, ਉਹ ਤਾਂ ਫੇਸਬੁੱਕਾਂ ਤੇ ਲਿਖੀ ਜਾਂਦੇ ਆ, ਇਹ ਬੋਤੇ ਚਲਾਉਂਦੇ ਆ ਗਏ।
ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਕਈ ਖਬਰਾਂ ਨੇ ਜਿਨ੍ਹਾਂ ਤੇ ਅਸੀਂ ਡਿਸਕਸ਼ਨ ਕਰਾਂਗੇ ਤੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਸਾਡੇ ਨਾਲ ਜੁੜਨਗੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਸਭ ਤੋਂ ਪਹਿਲਾਂ ਆਸਟ੍ਰੇਲੀਆ ਦੇ ਵਿੱਚ ਹੋਈ ਗੋਲੀਆਂ ਦੀ ਘਟਨਾ ਬਾਰੇ ਗੱਲਬਾਤ ਕਰਾਂਗੇ। ਬੀਚ ਤੇ ਗੋਲੀਆਂ ਚੱਲੀਆਂ, ਕਈ ਲੋਕ ਮੌਤ ਦੇ ਘਾਟ ਉਤਾਰ ਦਿੱਤੇ ਗਏ ਨੇ, ਕੀ ਕਾਰਨ ਬਣਿਆ ਉੱਥੇ, ਉਹਦੇ ਬਾਰੇ ਗੱਲਬਾਤ। ਉਸ ਤੋਂ ਬਾਅਦ ਆਸਟ੍ਰੇਲੀਆ ਦੀ ਇੱਕ ਵੱਡੀ ਖਬਰ ਹੈ ਵੀ ਉੱਥੇ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਸੋਸ਼ਲ ਮੀਡੀਆ ਬੰਦ ਕਰ ਦਿੱਤਾ ਗਿਆ ਹੈ, ਬੈਨ ਕਰ ਦਿੱਤਾ ਗਿਆ ਹੈ ਤੇ ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਫੈਕਟ ਪਏਗਾ। ਨਾਲ ਦੀ ਨਾਲ AI ਬਾਰੇ ਗੱਲਬਾਤ ਕਰਾਂਗੇ, ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਹੈ, ਉਹਦੇ ਜ਼ਰੀਏ ਜਿਹੜੀਆਂ ਹੁਣ ਵੀਡੀਓਜ਼ ਬਣ ਰਹੀਆਂ ਨੇ, ਉਹਦੇ ਬਾਰੇ ਚਿੰਤਾਜਨਕ ਸਥਿਤੀ ਬਣੀ ਹੋਈ ਹੈ। ਉਸ ਤੋਂ ਬਾਅਦ ਅਮਰੀਕਾ ਦੀਆਂ ਕਈ ਖਬਰਾਂ ਨੇ ਜਿਨ੍ਹਾਂ ਤੇ ਅਸੀਂ ਡਿਸਕਸ਼ਨ ਕਰਾਂਗੇ। ਵਾਸ਼ਿੰਗਟਨ ਸਟੇਟ ਦੇ ਵਿੱਚ ਪਤਾ ਲੱਗਿਆ ਉੱਥੇ ਇੱਕ ਟਰੱਕ ਡਰਾਈਵਰ ਨੇ ਹੋਰ ਇੱਕ ਐਕਸੀਡੈਂਟ ਕਰਤਾ ਹੈ ਤੇ ਉਹਦੇ ਨਾਂ ਨਾਲ ਵੀ ਸਿੰਘ ਲੱਗਿਆ ਹੋਇਆ ਹੈ। ਉਸ ਤੋਂ ਬਾਅਦ ਵਾਸ਼ਿੰਗਟਨ ਸਟੇਟ ਦੇ ਵਿੱਚ ਹੀ ਕਈ ਜਗ੍ਹਾ ਤੇ ਹੜ੍ਹ ਆਏ ਨੇ, ਉਹਨਾਂ ਬਾਰੇ ਗੱਲਬਾਤ ਕਰਨੀ ਬੜੀ ਜ਼ਰੂਰੀ ਆ। ਕਈ ਪ੍ਰਭਾਵਿਤ ਏਰੀਏ ਹੋਏ ਨੇ ਇਸ ਹੜ੍ਹਾਂ ਦੇ ਕਾਰਨ। ਉਸ ਦੇ ਨਾਲ ਨਾਲ ਗੱਲਬਾਤ ਕਰਾਂਗੇ, ਯੂਬਾ ਸਿਟੀ ਦੇ ਵਿੱਚ ਪਤਾ ਲੱਗਾ ਵੀ ਇੱਕ ਟਰੱਕਿੰਗ ਕੰਪਨੀ ਦੇ 9 ਡਰਾਈਵਰਾਂ ਨੂੰ ਆਈਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਨਾਲ ਦੀ ਨਾਲ ਟਰੱਕਾਂ ਨਾਲ ਸੰਬੰਧਿਤ ਦੀਆਂ ਕੁਝ ਹੋਰ ਖਬਰਾਂ ਹੋਣਗੀਆਂ, ਸਰਗਰਮੀਆਂ ਬਾਰੇ ਗੱਲਬਾਤ ਕਰਾਂਗੇ ਈਸਟ ਤੇ ਵੈਸਟ ਕੋਸਟ ਦੀਆਂ। ਇਹਨਾਂ ਸਾਰੀਆਂ ਖਬਰਾਂ ਤੇ ਡਿਸਕਸ਼ਨ ਕਰਨ ਦੇ ਲਈ ਸਾਡੇ ਨਾਲ ਜੁੜ ਰਹੇ ਨੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਨੀਟੇ ਵੀਰ, ਸਵਾਗਤ ਹੈ ਪ੍ਰੋਗਰਾਮ ਮੇਰਾ ਅਮਰੀਕਾ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਬਾਈ ਜੀ। ਜਿੰਨੇ ਵੀ ਇਸ ਟਾਈਮ Global Punjab ਦਾ ਪ੍ਰੋਗਰਾਮ ਮੇਰਾ ਅਮਰੀਕਾ ਵੇਖ ਰਹੇ ਨੇ, ਸਾਰਿਆਂ ਨੂੰ ਨਿੱਘੀ ਜੀ ਆਇਆਂ, ਸਤਿ ਸ੍ਰੀ ਅਕਾਲ।
ਨੀਟੇ ਵੀਰ, ਸਭ ਤੋਂ ਪਹਿਲਾਂ ਆਪਾਂ ਆਸਟ੍ਰੇਲੀਆ ਦੀ ਗੱਲਬਾਤ ਕਰੀਏ, ਉੱਥੋਂ ਦੀਆਂ ਦੋ ਵੱਡੀਆਂ ਖਬਰਾਂ ਹੈ। ਪਹਿਲੀ ਖਬਰ, ਪਤਾ ਲੱਗਿਆ ਉੱਥੇ ਬੀਚ ਤੇ ਹਨੂਕਾ ਜਿਹੜਾ ਉਹਨਾਂ ਦਾ ਫੈਸਟੀਵਲ ਆ ਜੂਇਸ਼ ਕਮਿਊਨਿਟੀ ਦਾ, ਉਹ ਮਨਾਇਆ ਜਾ ਰਿਹਾ ਸੀ। ਉੱਥੇ ਕੋਈ ਉਹਨਾਂ ਦਾ ਜਸ਼ਨ ਦਾ ਪ੍ਰੋਗਰਾਮ ਚੱਲ ਰਿਹਾ ਸੀ, ਪਾਰਟੀ ਚੱਲ ਰਹੀ ਸੀ ਔਰ ਉੱਥੇ ਦੋ ਜਣਿਆਂ ਵੱਲੋਂ ਆ ਕੇ ਗੋਲੀਆਂ ਚਲਾਈਆਂ ਜਾਂਦੀਆਂ ਉੱਥੇ। ਸੋ ਇੱਕ ਇਹ ਹੇਟ ਕ੍ਰਾਈਮ ਦੀ ਆਪਾਂ ਘਟਨਾ ਕਹੀਏ ਜੋ ਕਿਉਂਕਿ ਬਹੁਤ ਵੱਡੇ ਪੱਧਰ ਤੇ ਆਲ ਓਵਰ ਦੁਨੀਆ ਇਹ ਖਬਰ ਇੱਕੋ ਦਮ ਫੈਲ ਗਈ ਵੀ ਉੱਥੇ ਬੀਚ ਤੇ ਇੱਕ ਪ੍ਰੋਗਰਾਮ ਦੇ ਉੱਪਰ ਗੋਲੀਆਂ ਚੱਲ ਗਈਆਂ। ਸੋ ਆਸਟ੍ਰੇਲੀਆ ਇੱਕ ਅਜਿਹਾ ਮੁਲਕ ਹੈ ਜਿੱਥੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣਾ ਬੜਾ ਔਖਾ ਹੈ, ਕਿਉਂਕਿ ਉੱਥੇ ਬਹੁਤ ਜ਼ਿਆਦਾ ਅਮਨ ਪਸੰਦ ਲੋਕ ਰਹਿੰਦੇ ਨੇ। ਇਸ ਤਰ੍ਹਾਂ ਦੀ ਘਟਨਾਵਾਂ ਸਾਨੂੰ ਆਮ ਸੁਣਨ ਨੂੰ ਨਹੀਂ ਮਿਲਦੀਆਂ, ਖਾਸ ਕਰਕੇ ਆਸਟ੍ਰੇਲੀਆ, ਨਿਊਜ਼ੀਲੈਂਡ ਦੀ ਗੱਲਬਾਤ ਕਰ ਲਈਏ, ਪਰ ਉੱਥੋਂ ਇਸ ਤਰ੍ਹਾਂ ਦੀ ਘਟਨਾ ਹੋਣਾ, ਇਸ ਤਰ੍ਹਾਂ ਦੀ ਖਬਰ ਆਉਣਾ ਚਿੰਤਾ ਜਨਕ ਸਥਿਤੀ ਬਣੀ ਹੋਈ ਹੈ ਵੀ ਉੱਥੇ ਕਿਉਂ ਹੋਈ ਇਸ ਤਰ੍ਹਾਂ ਦੀ ਕਾਰਵਾਈ। ਕਿਵੇਂ ਵੇਖਦੇ ਹੋ ਇਸ ਖਬਰ ਨੂੰ ਜਿਹੜੀ ਕਿ ਉੱਥੇ ਬੀਚ ਤੇ ਗੋਲੀਆਂ ਚੱਲੀਆਂ?
ਬਹੁਤ ਹੀ ਦਰਦਨਾਕ ਘਟਨਾ ਬਾਈ ਜੀ। ਦੇਖੋ, ਇਹਨੂੰ ਆਪਾਂ ਮੈਂ ਕਹਿੰਦਾ ਵੀ ਅੱਤਵਾਦੀ ਹਮਲਾ ਹੀ ਕਹਿ ਸਕਦੇ ਹਾਂ, ਕਿਉਂਕਿ ਦੋ ਇਸਲਾਮਿਕ ਮੂਲ ਦੇ ਵਿਅਕਤੀ ਸੀਗੇ ਜਿਨ੍ਹਾਂ ਨੇ ਉੱਥੇ ਬੌਂਡੀ ਬੀਚ ਹੈਗੀ ਆ, ਉੱਥੇ ਆ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਉੱਥੇ ਜੂਇਸ਼ ਲੋਕਾਂ ਦਾ ਨਾ ਇੱਕ ਬੜਾ ਵੱਡਾ ਫੈਸਟੀਵਲ ਚੱਲ ਰਿਹਾ ਸੀਗਾ ਤੇ ਤਕਰੀਬਨ 10 ਦਿਨ ਉਹ ਫੈਸਟੀਵਲ ਚੱਲਣਾ ਸੀਗਾ ਤੇ ਉਹਦੇ ਵਿੱਚ ਆ ਕੇ ਇਹ ਗੋਲੀਆਂ ਚਲਾਈਆਂ ਤੇ ਜਿਹਦੇ ਵਿੱਚ 10 ਲੋਕਾਂ ਦੀ ਕਹਿੰਦੇ ਮੌਤ ਹੋ ਗਈ ਆ ਤੇ ਤਕਰੀਬਨ ਕਾਫੀ ਸਾਰੇ ਲੋਕ ਜ਼ਖਮੀ ਆ। ਤੇ ਉਸ ਤੋਂ ਬਾਅਦ ਦੇ ਵਿੱਚ ਪੁਲਿਸ ਨੇ ਇੱਕ ਹਮਲਾਵਰ ਨੂੰ ਢੇਰ ਕਰਤਾ ਤੇ ਇੱਕ ਜ਼ਖਮੀ ਆ। ਇਹਦੇ ਵਿੱਚ ਸਭ ਤੋਂ ਜਿਹੜਾ ਹੀਰੋ ਬਣ ਕੇ ਉੱਭਰਿਆ ਪ੍ਰਦੀਪ, ਉਹ ਵੀ ਇੱਕ ਮੁਸਲਮਾਨ ਹੀ ਵਿਅਕਤੀ ਆ, ਉਹਦਾ ਨਾਂ ਹੈਗਾ ਅਹਿਮਦ ਅਲ ਅਹਿਮਦ। ਉਹ ਤਕਰੀਬਨ 43 ਸਾਲ ਦਾ, ਉੱਥੇ ਸਬਜ਼ੀਆਂ ਦੀ, ਫਲਾਂ ਦੀ ਰੇਹੜੀ ਲਾਉਂਦਾ ਸੀਗਾ ਤੇ ਜਦੋਂ ਇਹ ਗੋਲੀਬਾਰੀ ਹੋ ਰਹੀ ਸੀ ਤਾਂ ਉਹਨੇ ਬੜੀ ਦਲੇਰੀ ਦਿਖਾਈ ਤੇ ਕਾਰ ਦੇ ਪਿੱਛੋਂ ਦੀ ਉਹਲਾ ਲੈ ਕੇ ਉਹਨੇ ਇੱਕ ਹਮਲਾਵਰ ਨੂੰ ਜੱਫਾ ਪਾ ਲਿਆ ਤੇ ਉਹਨੂੰ ਥਾਂ ਉਹਨੇ ਘੇਰ ਲਿਆ, ਉਹਦੀ ਗੰਨ ਖੋਹ ਲਈ ਤੇ ਖੋਹ ਕੇ ਤੇ ਉਹਨੂੰ ਥਾਂ ਉੱਥੇ ਜਿਵੇਂ ਕਹਿੰਦਾ ਵੀ ਜ਼ਖਮੀ ਕਰ ਦਿੱਤਾ, ਜਿਹਦਾ ਕਰਕੇ ਮੈਂ ਸਮਝਦਾ ਵੀ ਇੱਕ ਵੱਡਾ ਕਤਲ ਹੁਣ ਉਹ ਟਲ ਗਿਆ ਤੇ ਜਿਹਦਾ ਕਰਕੇ ਹਰ ਕੋਈ ਇਸ ਜਿਹੜਾ ਅਲ ਅਹਿਮਦ ਵਿਅਕਤੀ ਆ 43 ਸਾਲ ਦਾ, ਦੇਖੋ ਮਾਰਨ ਵਾਲੇ ਵੀ ਮੁਸਲਮ ਤੇ ਬਚਾਉਣ ਵਾਲਾ ਵੀ ਮੁਸਲਮ। ਮੈਂ ਸਮਝਦਾ ਵੀ ਉਹਨੇ ਆਪਦੇ ਭਾਈਚਾਰੇ ਨੂੰ ਨਿਸ਼ਾਨਾ ਬਣਨ ਤੋਂ ਇੱਕ ਤਰ੍ਹਾਂ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਰੋਕ ਲਿਆ। ਜੇ ਕਿਤੇ ਇਹ ਵਿਅਕਤੀ ਉਹਨੂੰ ਨਾ ਫੜਦਾ ਤਾਂ ਬਹੁਤ ਸਾਰਾ ਜਿਹੜਾ ਜ਼ਹਿਰ ਆ, ਜਿਹੜਾ ਜਿਵੇਂ ਕਹਿੰਦਾ ਵੀ ਘਿਰਨਾ, ਉਹ ਮੁਸਲਮਾਨ ਲੋਕਾਂ ਦੇ ਖਿਲਾਫ ਵੱਖੋ ਵੱਖ ਵੈਸਟਰਨ ਦੇਸ਼ਾਂ ਦੇ ਵਿੱਚ ਹੋਣੀ ਸੀਗੀ, ਪਰ ਕਿਤੇ ਨਾ ਕਿਤੇ ਉਹਦੀ ਬਹਾਦਰੀ ਨੇ ਇਸ ਚੀਜ਼ ਨੂੰ ਢੱਕ ਲਿਆ ਤੇ ਮੈਂ ਸਲੂਟ ਕਰਦਾ ਉਸ ਬੰਦੇ ਨੂੰ ਜਿਹਨੇ ਉਹਨੂੰ ਫੜਿਆ।
ਬਿਲਕੁਲ ਬਿਲਕੁਲ ਸੌਰਵ, ਨਿੰਦਨਯੋਗ ਘਟਨਾ ਉੱਥੇ ਹੋਈ ਹੈ, ਗੋਲੀਆਂ ਚੱਲੀਆਂ, ਕਿਉਂਕਿ ਹੁਣ ਇਸ ਤਰ੍ਹਾਂ ਦੇ ਫੈਸਟੀਵਲਸ, ਇਸ ਤਰ੍ਹਾਂ ਦੇ ਜਸ਼ਨ ਵਾਲੇ ਜਿਹੜੇ ਪ੍ਰੋਗਰਾਮ, ਉਹਨਾਂ ਤੇ ਵੀ ਜਾਣ ਤੇ ਲੋਕ ਜਿਹੜੇ ਘਬਰਾਉਣਗੇ ਵਿੱਚ ਵੀ ਕਿਤੇ ਇਹ ਨਹੀਂ ਪਤਾ ਵੀ ਉੱਥੇ ਕੋਈ ਨਫ਼ਰਤੀ ਉੱਥੇ ਆ ਕੇ ਕੁਝ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇ ਜੂਗਾ।
ਜੀ ਬਿਲਕੁਲ ਬਿਲਕੁਲ, ਦੇਖੋ ਲੋਕੀ ਖੁਸ਼ੀਆਂ ਮਨਾਉਂਦੇ ਆ, ਕ੍ਰਿਸਮਸ ਦੇ ਦਿਨ ਚੱਲ ਰਹੇ ਆ, ਨਵਾਂ ਸਾਲ ਆਉਣ ਵਾਲਾ, ਤੇ ਇਹਨਾਂ ਮੌਕਿਆਂ ਦੇ ਉੱਤੇ ਤੁਹਾਨੂੰ ਪਤਾ ਵੱਡੀਆਂ ਵਗੈਰਾ ਜਿਹੜੀਆਂ ਜਾਂ ਲੋਕੀ ਸ਼ਾਪਿੰਗ ਸੈਂਟਰਾਂ ਦੇ ਵਿੱਚ ਜਾਂ ਸਮਝਦਾ ਵੀ ਇਹੋ ਜਿਹੇ ਟਾਈਮ ਹੀ ਜਿਹੜੇ ਮਾੜੇ ਅਨਸਰ ਹੁੰਦੇ ਆ ਇਹ ਆਪਣੇ ਨਿਸ਼ਾਨੇ ਚੁਣਦੇ ਹੈਗੇ ਆ। ਤੇ ਸਾਰੇ ਮੈਂ ਕਹਿੰਦਾ ਲੋਕਾਂ ਨੂੰ ਅਵੇਅਰ ਰਹਿਣਾ ਚਾਹੀਦਾ ਆਪਣੇ ਆਸੇ-ਪਾਸੇ, ਤੇ ਖਾਸ ਤੌਰ ਤੇ ਜਦੋਂ ਵੱਡੇ ਇਕੱਠਾਂ ਦੇ ਵਿੱਚ ਜਾਂਦੇ ਹੋ ਤਾਂ ਜ਼ਰੂਰ ਤੌਰ ਤੇ ਪਤਾ ਨਹੀਂ ਹੁੰਦਾ ਕਿਹੜਾ ਨਫ਼ਰਤੀ ਬੰਦਾ ਉੱਥੇ ਆ ਕੇ ਕਿਸ ਤਰੀਕੇ ਦੇ ਨਾਲ ਉਸ ਘਟਨਾ ਨੂੰ ਅੰਜਾਮ ਦੇ ਜਾਵੇ। ਇਹ ਇੱਕ ਬਹੁਤ ਵੱਡੀ ਘਟਨਾ ਮੈਂ ਸਮਝਦਾ ਵੀ ਉਸ ਵਿਅਕਤੀ ਦੀ ਦਲੇਰੀ ਨੇ ਰੋਕ ਦਿੱਤੀ ਆ। ਸਾਰੇ ਜਾਣੇ ਆਪੋ ਆਪਣਾ ਅਵੇਅਰ ਰਹੋ ਜਦੋਂ ਵੀ ਕਿਤੇ ਜਾਂਦੇ ਹੋ, ਤਾਂ ਕਿ ਜਿੱਥੇ ਕਿਤੇ ਵੀ ਕੋਈ ਇਦਾਂ ਦੀ ਘਟਨਾ ਹੁੰਦੀ ਆ ਤਾਂ ਤੁਸੀਂ ਉਸ ਤੋਂ ਕੇਅਰਫੁਲ ਹੋਵੋ, ਜਿਹੜੀਆਂ ਲਾ ਐਨਫੋਰਸਮੈਂਟ ਏਜੰਸੀਆਂ ਉਹਨਾਂ ਨੂੰ ਇਨਫੋਰਮ ਕਰ ਸਕੋ।
ਬਿਲਕੁਲ। ਸੋ ਆਪਾਂ ਅਗਲੀ ਖਬਰ ਤੇ ਚੱਲੀਏ, ਉਹ ਵੀ ਆਸਟ੍ਰੇਲੀਆ ਤੋਂ ਆਈ ਹੈ। ਬਹੁਤ ਵੱਡਾ ਫੈਸਲਾ ਉੱਥੇ ਗਵਰਨਮੈਂਟ ਨੇ ਲਿਆ ਏ ਵੀ ਉੱਥੇ ਸੋਸ਼ਲ ਮੀਡੀਆ ਜਿਹੜਾ ਉਹ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਬੈਨ ਕਰ ਦਿੱਤਾ ਗਿਆ ਹੈ, ਹਨਾ। ਕਿਵੇਂ ਵੇਖਦੇ ਹੋ ਇਸ ਖਬਰ ਨੂੰ? ਕਿਉਂਕਿ ਟੈਕਨੋਲੋਜੀ ਬਹੁਤ ਸਪੀਡ ਦੇ ਨਾਲ ਵੱਧ ਰਹੀ ਹੈ, ਪਰ ਲਾਜ਼ ਉਹਨਾਂ ਦੇ ਨਾਲ ਕੋਈ ਮਾੜੀ ਘਟਨਾ ਹੁੰਦੀ ਹੈ ਤਾਂ ਫਿਰ ਉਹ ਲਾਜ਼ ਉਸ ਸਪੀਡ ਦੇ ਨਾਲ ਨਹੀਂ ਬਣ ਰਹੇ, ਕਿਉਂਕਿ ਉਹ ਲਾਅ ਪਾਸ ਹੋਊਗਾ, ਫਿਰ ਉਹ ਸੈਨੇਟ ਦੇ ਵਿੱਚ ਜਾਊਗਾ, ਫਿਰ ਉਹ ਸਾਰੇ ਲੀਡਰ ਲਿਆਉਣਗੇ ਉਹਨੂੰ, ਸੋ ਲੰਮਾ ਪ੍ਰੋਸੈਸ ਆ। ਪਰ ਉੱਥੇ ਗਵਰਨਮੈਂਟ ਨੇ ਪਹਿਲ ਕਦਮੀ ਕਰਤੀ ਆ, ਕਿਉਂਕਿ AI ਜਿਹੜੀ ਇੱਕ ਆਈ ਹੋਈ ਆ, ਆਰਟੀਫਿਸ਼ੀਅਲ ਇੰਟੈਲੀਜੈਂਸ, ਇਹਨੇ ਬਹੁਤ ਜ਼ਿਆਦਾ ਜਿਹੜਾ ਉਹ ਨੁਕਸਾਨ ਕਰਨਾ ਆਉਣ ਵਾਲੇ ਸਮੇਂ ਦੇ ਵਿੱਚ। ਫਾਇਦਾ ਵੀ ਬਹੁਤ ਹੈ ਪਰ ਨੁਕਸਾਨ ਵੀ ਬਹੁਤ ਹੈ, ਹਨਾ। ਆਪਾਂ AI ਤੇ ਜਾਣ ਤੋਂ ਪਹਿਲਾਂ ਜੇ ਆਪਾਂ ਗੱਲਬਾਤ ਕਰੀਏ ਵੀ ਸੋਸ਼ਲ ਮੀਡੀਆ ਜਿਹੜਾ ਬੰਦ ਕੀਤਾ ਬੱਚਿਆਂ ਦੇ ਲਈ, ਤੁਸੀਂ ਕਿਵੇਂ ਵੇਖਦੇ ਹੋ ਇਸ ਖਬਰ ਨੂੰ? ਕਿਉਂਕਿ ਬਹੁਤ ਸਾਰੇ ਬੱਚੇ ਆ ਜਿਹੜੇ ਜਾਂ ਬੱਚਿਆਂ ਨਾਲ ਜੁੜੀਆਂ ਹੋਈਆਂ ਆਰਗੇਨਾਈਜੇਸ਼ਨਾਂ ਜਿਹੜੀਆਂ, ਉਹ ਕਹਿ ਰਹੀਆਂ ਵੀ ਇਹ ਰਾਈਟ ਟੂ ਫਰੀਡਮ ਦੇ ਉੱਪਰ ਇੱਕ ਤਰ੍ਹਾਂ ਦਾ ਬੈਨ ਲਾਇਆ ਗਿਆ। ਉਹ ਆਪਣੇ ਐਕਸਪ੍ਰੈਸ ਕਰ ਸਕਦੇ ਆਪਣੀਆਂ ਚੀਜ਼ਾਂ ਨੂੰ ਸੋਸ਼ਲ ਮੀਡੀਆ ਤੇ, ਪਰ 16 ਸਾਲ ਤੋਂ ਘੱਟ ਉਮਰ ਲਈ ਬੰਦ ਕਰਨਾ, ਕੀ ਤੁਸੀਂ ਮੰਨਦੇ ਹੋ ਇਹ ਗਵਰਨਮੈਂਟ ਦਾ ਸਹੀ ਸਟੈਪ ਹੈ?
ਦੇਖੋ, ਇਹ ਨਾ ਮੈਂ ਸਮਝਦਾ ਵੀ ਜਿਹੜਾ ਸੋਸ਼ਲ ਮੀਡੀਆ ਜਾਂ ਫੋਨ ਆ, ਇਹ ਇੱਕ ਨਸ਼ੇ ਦੇ ਵਾਂਗੂ ਆਪਣੇ ਵਿੱਚ ਇੰਜੈਕਟ ਕਰ ਦਿੱਤਾ ਗਿਆ। ਤੁਸੀਂ ਵੇਖੋ, ਜਦੋਂ ਚਾਹੇ ਸਿਆਣੇ ਆ ਚਾਹੇ ਨਿਆਣੇ ਆ, ਜਦੋਂ ਆਪਾਂ ਕਿਤੇ ਬੈਠੇ ਹੁੰਦੇ, ਕੋਈ ਬੰਦਾ ਇੱਕ ਦੂਜੇ ਨਾਲ ਗੱਲ ਨਹੀਂ ਕਰ ਰਿਹਾ, ਹਰ ਕੋਈ ਆਪੋ ਆਪਣਾ ਦੇ ਵਿੱਚ ਜਿਵੇਂ ਕਹਿੰਦਾ ਵੀ ਰੁੱਝਿਆ ਹੋਇਆ ਹੈਗਾ। ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਹਨੇ ਆਪਣਿਆਂ ਦੇ ਨਾਲੋਂ ਆਪਣਿਆਂ ਨੂੰ ਦੂਰ ਕੀਤਾ ਹੈਗਾ। ਤੇ ਜਿੱਥੇ ਮੈਨੂੰ ਲੱਗਦਾ ਵੀ ਬੱਚੇ ਦੇਖੋ ਕ੍ਰੀਏਟਿਵ ਹੁੰਦੇ ਸੀ, ਅੱਗੇ ਮੂੰਹ ਜ਼ਬਾਨੀ ਪਹਾੜੇ ਜਾਣਦੇ ਹੁੰਦੇ ਸੀ, ਸਵਾਲ ਸਲੇਟਾਂ ਤੇ ਕੱਢਦੇ ਹੁੰਦੇ ਸੀ, ਫਾਰਮੂਲੇ ਯਾਦ ਕਰਦੇ ਹੁੰਦੇ ਸੀ। ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਹ ਚੰਗਾ ਫੈਸਲਾ, ਇਹਦਾ ਸਵਾਗਤ ਕਰਨਾ ਬਣਦਾ। ਠੀਕ ਆ, ਬੱਚੇ ਬਹੁਤ ਜੁੜੇ ਹੋਏ ਆ ਇਹਦੇ ਨਾਲ ਅੱਜ ਕੱਲ੍ਹ। ਜੇ ਆਪਾਂ ਕਹਿ ਦਈਏ ਵੀ ਇੱਕਦਮ ਉਹਨਾਂ ਤੋਂ ਇਹ ਚੀਜ਼ ਨੂੰ ਛੁਡਾ ਦਈਏ ਤਾਂ ਇਹ ਇੱਕ ਜਿਵੇਂ ਕਹਿ ਲਓ ਵੀ ਨਸ਼ਾ ਛਡਾਉਣ ਵਾਲਾ ਕੰਮ ਹੀ ਹੋ ਜਾਂਦਾ, ਵੀ ਮੁੜ ਕੇ ਫਿਰ ਪ੍ਰੋਬਲਮ ਸ਼ੁਰੂ ਹੋ ਜਾਂਦੀਆਂ ਹੈਗੀਆਂ। ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਜਿਹੜਾ ਉੱਥੋਂ ਦੀ ਸਰਕਾਰ ਨੇ ਫੈਸਲਾ ਕੀਤਾ, ਸ਼ਾਇਦ ਇਹ ਯੂਥ ਨੂੰ ਕਿਤੇ ਨਾ ਕਿਤੇ ਬਚਾਉਣ ਵਾਸਤੇ ਚੰਗਾ ਸਾਬਤ ਹੋਵੇ, ਕਿਉਂਕਿ ਇਹਨੇ ਨਾ ਜਿਹੜਾ ਸੋਸ਼ਲ ਮੀਡੀਆ ਹੈਗਾ ਜਾਂ ਫੋਨ ਦੇ ਯੂਜ਼ ਦਾ ਕੰਮ ਹੈਗਾ, ਇਹਨੇ ਬਹੁਤ ਜ਼ਿਆਦਾ ਕੰਮ ਖਰਾਬ ਕੀਤਾ ਹੋਇਆ ਹੈਗਾ। ਖਾਸ ਤੌਰ ਤੇ ਤੁਹਾਨੂੰ ਯਾਦ ਹੋਣਾ, ਨਿਊਜ਼ੀਲੈਂਡ ਨੇ ਨਾ ਕੁਝ ਸਾਲ ਪਹਿਲਾਂ 2017 ਦੇ ਵਿੱਚ ਇਹ ਕਰਤਾ ਸੀ ਵੀ ਬੱਚਿਆਂ ਨੂੰ ਕਲਾਸਾਂ ਦੇ ਵਿੱਚ ਕੋਈ ਨੋਟਬੁੱਕ ਵਗੈਰਾ ਲਿਆਉਣ ਦੀ ਲੋੜ ਨਹੀਂ ਹੈਗੀ, ਸਾਰੀ ਜਿਹੜੀ ਪੜ੍ਹਾਈ ਆ ਉਹ ਟੈਬਲੇਟ ਤੇ ਹੋਊਗੀ। ਲੇਕਿਨ ਜਦੋਂ ਉਹਨਾਂ ਨੇ ਉਸ ਚੀਜ਼ ਦਾ ਖਮਿਆਜਾ ਦੇਖਿਆ ਵੀ ਬੱਚੇ ਤਾਂ ਕ੍ਰੀਏਟਿਵ ਰਹੇ ਹੀ ਨਹੀਂ, ਸਾਰਾ ਕੁਝ ਇਹ ਤਾਂ ਟੈਬਲੇਟ ਦੇ ਉੱਤੇ ਹੀ ਕਰਨ ਲੱਗ ਗਏ, ਨਾ ਇਹਨਾਂ ਦੀ ਕੋਈ ਹੈਂਡ ਰਾਈਟਿੰਗ ਆ, ਨਾ ਇਹਨਾਂ ਨੂੰ ਇਹਨਾਂ ਦੇ ਦਿਮਾਗ ਦੇ ਵਿੱਚ ਕੋਈ ਉਸ ਤਰੀਕੇ ਦੇ ਫਾਰਮੂਲੇ ਪੈਂਦੇ ਆ। ਉਹ ਦੁਬਾਰੇ ਫੇਰ ਉਹਨਾਂ ਨੇ ਟੈਬਲੇਟ ਬੰਦ ਕਰਕੇ ਟੈਕਸਟ ਬੁੱਕਾਂ ਤੇ ਆਏ ਹੈਗੇ ਆ। ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਹੋ ਸਕਦਾ ਇਹ ਜਿਹੜੀ ਪਹਿਲ ਕਦਮੀ ਆ ਇਹ ਹੋਰ ਵੀ ਦੇਸ਼ਾਂ ਦੇ ਵਿੱਚ ਜਾਵੇ, ਜਿਵੇਂ ਆਸਟ੍ਰੇਲੀਆ ਨੇ ਇਹਨੂੰ ਬੰਦ ਕੀਤਾ। ਜਿਵੇਂ ਇਹ ਖਬਰ ਪਿਛਲੇ ਸਾਲ ਆਈ ਸੀ, ਆਪਾਂ ਉਦੋਂ ਵੀ ਇਹ ਨਿਊਜ਼ ਕੀਤੀ ਸੀ, ਤੇ ਹੁਣ ਮੇਰਾ ਖਿਆਲ ਆ ਵੀ ਸ਼ਾਇਦ ਅਗਲੇ ਮਹੀਨੇ ਤੋਂ ਇਹ ਕਹਿੰਦੇ ਆ ਵੀ ਅਸੀਂ ਉਹਨੂੰ ਬੈਨ ਕਰ ਦੇਣਾ ਹੈਗਾ 16 ਸਾਲ ਦੇ ਬੱਚਿਆਂ ਵਾਸਤੇ। ਤੇ ਬੱਚੇ ਆ ਜਿਹੜੇ ਉਹ ਕਾਫੀ ਇਹਦਾ ਵਿਰੋਧ ਕਰ ਰਹੇ ਆ ਵੀ ਸਾਡੀ ਇਹ ਇੱਕ ਤਰ੍ਹਾਂ ਦੀ ਨਾਲ ਆਜ਼ਾਦੀ ਦੇ ਉੱਤੇ ਹਮਲਾ ਹੈਗਾ ਸਰਕਾਰ ਵੱਲੋਂ, ਤੇ ਵੀ ਅੱਗੇ ਹੀ ਅਸੀਂ ਪਹਿਲਾਂ ਪੇਰੈਂਟਸ ਦੇ ਰੂਲ ਐਂਡ ਰੈਗੂਲੇਸ਼ਨ ਦੇ ਮੁਤਾਬਕ ਆਪਦੇ ਫੋਨ ਯੂਜ਼ ਕਰਦੇ ਸੀ, ਹੁਣ ਸਾਥੋਂ ਇੱਕਦਮ ਬਿਲਕੁਲ ਜਦੋਂ ਫੋਨ ਪਾਸੇ ਕਰ ਲਏ ਜਾਣਗੇ ਤਾਂ ਸਾਡੀ ਜ਼ਿੰਦਗੀ ਕੀ ਹੋਊਗੀ, ਕਿਵੇਂ ਅਸੀਂ ਆਪਣੇ ਆਪ ਨੂੰ ਉਸ ਵਾਤਾਵਰਨ ਦੇ ਵਿੱਚ ਢਾਲਾਂਗੇ। ਸੋ ਬਿਲਕੁਲ ਪ੍ਰਦੀਪ, ਹੈ ਤਾਂ ਇਹ ਜਿਵੇਂ ਜਿਵੇਂ ਕਹਿੰਦੇ ਔਖਾ ਵੀ ਆ, ਪਰ ਮੈਂ ਸਮਝਦਾ ਵੀ ਚੰਗਾ ਫੈਸਲਾ, ਕਿਉਂਕਿ ਬੱਚੇ ਬਹੁਤ ਜ਼ਿਆਦਾ ਇਹਦੇ ਵਿੱਚ ਗ੍ਰਸਤ ਹੋ ਚੁੱਕੇ ਆ, ਇਹਨਾਂ ਨੂੰ ਬਿਮਾਰੀ ਲੱਗ ਚੁੱਕੀ ਆ ਮਾਨਸਿਕ ਤੌਰ ਤੇ ਇੱਕ ਤਰ੍ਹਾਂ ਦੀ।
ਬਿਲਕੁਲ। ਸੋ ਹੁਣ ਆਪਾਂ ਇਹਦੇ ਨਾਲ ਹੀ ਦੂਸਰੀ ਖਬਰ ਹੈ ਜਿਹੜੀ ਉਹਦੇ ਤੇ ਚੱਲੀਏ, ਕਿਉਂਕਿ ਆਰਟੀਫਿਸ਼ੀਅਲ ਇੰਟੈਲੀਜੈਂਸ AI, ਬਹੁਤ ਚੀਜ਼ਾਂ ਅਸੀਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ AI ਦੇ ਨਾਲ ਬਣਦੀਆਂ, ਖਾਸ ਤੌਰ ਤੇ ਜੇ ਵੀਡੀਓਜ਼ ਦੀ ਆਪਾਂ ਗੱਲ ਕਰੀਏ ਤਾਂ ਹੁਣ ਮੈਂ ਜਿਸ ਤਰ੍ਹਾਂ ਮੈਂ ਕੱਲ੍ਹ ਤੁਹਾਡੇ ਨਾਲ ਦੋ ਤਿੰਨ ਵੀਡੀਓਜ਼ ਜਦੋਂ ਮੈਂ ਦੇਖ ਰਿਹਾ ਸੀ ਤਾਂ ਤੁਹਾਡੇ ਨਾਲ ਵੀ ਮੈਂ ਸ਼ੇਅਰ ਕੀਤੀਆਂ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਵੀਡੀਓਜ਼ ਬਿਲਕੁਲ ਰੀਅਲ ਬਣ ਰਹੀਆਂ ਨੇ, ਈਵਨ ਰੀਅਲ ਨਾਲੋਂ ਵੀ ਜ਼ਿਆਦਾ ਵਧੀਆ ਕਲੈਰਿਟੀ ਦੇ ਨਾਲ, ਜ਼ਿਆਦਾ ਵਧੀਆ ਰੈਜ਼ੋਲੂਸ਼ਨ ਦੇ ਨਾਲ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਜਿਹੜੀਆਂ ਇਹ ਵੀਡੀਓਜ਼ ਬਣ ਰਹੀਆਂ ਏ, ਕੀ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਗਲਤ ਨਜਾਇਜ਼ ਫਾਇਦਾ ਵੀ ਚੱਕਿਆ ਜਾ ਸਕਦਾ ਹੈ? ਕਿਉਂਕਿ ਹੁਣ ਹੀ ਅਸੀਂ ਦੇਖ ਰਹੇ ਹਾਂ ਕਈ ਐਕਟਰ ਔਰ ਐਕਟਰੈਸ ਆ ਜਿਨ੍ਹਾਂ ਦਾ ਪਹਿਲਾਂ ਕਿਤੇ ਅਫੇਅਰ ਚੱਲਦਾ ਹੁੰਦਾ ਸੀਗਾ ਤੇ ਹੁਣ ਉਹਦਾ ਵਿਆਹ ਕਿਤੇ ਹੋਰ ਹੋ ਗਿਆ, ਤੇ ਉਹਦੀ ਉਹ ਪੁਰਾਣੇ ਦੇ ਨਾਲ ਜਿਹੜੀ ਵੀਡੀਓ ਬਣਾ ਕੇ ਤੇ ਉੱਥੇ ਜਿਹੜਾ ਜਿਹਦੇ ਨਾਲ ਹੁਣ ਵਿਆਹ ਹੋਇਆ ਉਹਨੂੰ ਉਹਦਾ ਭਰਾ ਵਿਖਾ ਦਿੱਤਾ ਗਿਆ। ਸੋ ਇਸ ਤਰ੍ਹਾਂ ਦੀਆਂ ਵੀਡੀਓਜ਼ ਜਿਹੜੀਆਂ ਹੈ, ਕੀ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਗਲਤ ਫਾਇਦਾ ਆ ਸਕਦਾ, ਸਾਨੂੰ ਦਿਸ ਸਕਦਾ? ਕਿਉਂਕਿ ਮੈਂ ਇੱਕ ਵਾਰੀ ਨਾ ਗੁਰਚੇਤ ਚਿੱਤਰਕਾਰ ਹੋਣਾ ਦੀ ਇੰਟਰਵਿਊ ਕਰ ਰਿਹਾ ਸੀ, ਉਹ ਕਹਿੰਦਾ ਸੀ ਮੈਂ ਨਾ ਬਹੁਤ ਵਧੀਆ ਚਿੱਤਰਕਾਰ ਹੁੰਦਾ ਸੀ ਤੇ ਮੈਂ ਕਿਸੇ ਦੇ ਨਾ ਜਿਹਦੇ ਮੇਰੇ ਲਾਗ ਡਾਟ ਸੀ, ਮੈਂ ਉਹਨਾਂ ਦੀ ਬੁੜੀ ਦੀ ਫੋਟੋ ਆ ਜਿਹੜੀ ਪਿੰਡ ਦੇ ਸਭ ਤੋਂ ਲੁੱਚੇ ਬੰਦੇ ਨਾਲ ਬਣਾਤੀ, ਤੇ ਉਹ ਕਹਿੰਦੇ ਵੀ ਕੰਮ ਉਹਦਾ ਹੀ ਹੈ ਇਹ, ਹਨਾ। ਉਹਦੇ ਨਾਲ ਤਾਂ ਉਹਨੂੰ ਐਂ ਹੋ ਗਿਆ ਵੀ ਮੈਂ ਚਿੱਤਰਕਾਰ ਹਾਂ ਨਾ। ਪਰ ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਜੇ ਹਰੇਕ ਆਮ ਬੰਦੇ ਦੇ ਹੱਥ ਦੇ ਵਿੱਚ ਆ ਗਈ ਤਾਂ ਕੀ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹਦੇ ਗਲਤ ਨਤੀਜੇ ਵੇਖਣ ਨੂੰ ਮਿਲਣਗੇ?
ਤੇ ਪ੍ਰਦੀਪ, ਤੁਸੀਂ ਬਹੁਤ ਵਧੀਆ ਮੁੱਦਾ ਲੈ ਕੇ ਆਂਦਾ, ਕਿਉਂਕਿ ਕਰੰਟ ਸਮੇਂ ਦੇ ਵਿੱਚ ਇਸ ਮੁੱਦੇ ਦੀ ਬਹੁਤ ਜ਼ਰੂਰਤ ਹੈਗੀ ਆ। ਦੇਖੋ, AI ਨੂੰ ਹਜੇ ਸ਼ੁਰੂ ਹੋਈ ਨੂੰ ਤੁਸੀਂ ਲਾ ਲਓ ਵੀ ਜਦੋਂ ਦਾ ਹੁਣ ਆਹ ਇੱਕ ਤਰੀਕੇ ਦੇ ਨਾਲ ਸ਼ੁਰੂ ਹੋਇਆ, ਹਜੇ 6 ਮਹੀਨੇ ਹੋਏ ਆ ਇਹਨੂੰ ਪ੍ਰੋਪਰ ਤਰੀਕੇ ਨਾਲ ਚੱਲੇ ਨੂੰ। 6 ਮਹੀਨਿਆਂ ਦੇ ਵਿੱਚ ਵਿੱਚ ਜੇ ਇਹੋ ਜਿਹਾ ਕੁਝ ਹੋਣ ਲੱਗ ਪਿਆ, ਇਸ ਤਰੀਕੇ ਦੀਆਂ ਵੀਡੀਓ ਬਣਨ ਲੱਗ ਪਈਆਂ, ਤੇ ਆਉਣ ਵਾਲੇ ਭਵਿੱਖ ਦੇ ਵਿੱਚ ਤੁਸੀਂ ਵੇਖੋ ਵੀ ਇਹਦਾ ਅਸਰ ਕਿੰਨਾ ਡੂੰਘਾ ਲੋਕਾਂ ਦੀਆਂ ਜ਼ਿੰਦਗੀਆਂ ਦੇ ਉੱਤੇ ਹੋਊਗਾ। ਤੇ ਬਹੁਤ ਸਾਰੇ ਹਾਲੀਵੁੱਡ ਦੇ ਜਿਹੜੇ ਆਪਣੇ ਕਲਾਕਾਰ ਹੈਗੇ ਆ ਬਾਈ, ਉਹਨਾਂ ਨੇ ਪਿੱਛੇ ਜੇ ਇਹਦਾ ਵਿਰੋਧ ਵੀ ਕੀਤਾ ਸੀ ਵੀ ਜੇ ਇਸ ਤਰੀਕੇ ਨਾਲ AI ਬਣਨ ਲੱਗ ਗਈ ਤਾਂ ਜਿੱਥੇ ਹੁਣ ਅਸੀਂ ਫਿਲਮਾਂ ਬਣਾਉਂਦੇ ਆ, ਕਿੰਨੇ ਕਿੰਨੇ ਲੱਖਾਂ ਡਾਲਰ ਅਸੀਂ ਖਰਚਦੇ ਆ, ਸੈੱਟ ਲੱਗਦੇ ਆ ਵੱਡੇ ਵੱਡੇ, ਇੰਨਾ ਇੰਨਾ ਕਰੂ ਸਾਡੇ ਨਾਲ ਜਾਂਦਾ, ਵੀ ਉਹ ਸਾਰਿਆਂ ਦਾ ਕੰਮ ਹੀ ਛੁੱਟ ਜਾਊਗਾ, ਕਿਉਂਕਿ ਇਹ ਤਾਂ ਕਿਤੇ ਨਾ ਕਿਤੇ ਰੂਮ 'ਚ ਬੰਦਾ ਬਹਿ ਕੇ ਤੇ ਆਪਦੇ ਕੰਪਿਊਟਰ ਦੇ ਉੱਤੇ ਜਿੱਦਾਂ ਦੀ ਮਰਜ਼ੀ ਕੋਈ ਸੀਨ ਕ੍ਰੀਏਟ ਕਰਕੇ ਜਿੱਦਾਂ ਦੀ ਮਰਜ਼ੀ ਕੋਈ ਮੂਵੀ ਬਣਾ ਲਵੇ। ਅੱਜ ਕੱਲ੍ਹ ਤਾਂ ਹੁਣ ਸਕ੍ਰਿਪਟਾਂ ਲਿਖਣ ਦੀ ਲੋੜ ਵੀ ਨਹੀਂ, ਉਹ ਵੀ AI ਲਿਖੀ ਜਾਂਦੀ ਆ, ਖਬਰਾਂ AI ਲਿਖੀ ਜਾਂਦੀ ਆ, ਆਰਟੀਕਲ AI ਲਿਖੀ ਜਾਂਦੀ ਆ। ਸੋ ਇਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਹਦਾ ਬਹੁਤ ਵੱਡਾ ਅਸਰ ਆ ਜਿਹੜਾ ਆਪਣੀਆਂ ਜ਼ਿੰਦਗੀਆਂ ਦੇ ਉੱਤੇ ਪਊਗਾ। ਆਹ ਮੈਨੂੰ ਪਤਾ ਲੱਗਿਆ ਸੀ ਵੀ ਜਿਹੜੀ ਵੈਲਜ਼ ਫਾਰਗੋ ਬੈਂਕ ਹੈਗੀ ਆ, ਉਹਨਾਂ ਨੇ ਆਪਦੇ ਬਹੁਤ ਸਾਰੇ EMPLOYEE ਆ ਜਿਹੜੇ ਉਹ ਇਹਨਾਂ ਨੇ ਜਿਵੇਂ ਕਿ ਲੇ ਆਫ ਕਰ ਦਿੱਤੇ ਆ, ਵੀ ਜਿਹੜੀ AI ਹੈਗੀ ਆ ਵੀ ਇਹੀ ਸਾਰੀਆਂ ਕਾਲਾਂ ਆਨਸਰ ਕਰਿਆ ਕਰੂਗੀ, ਇਹੀ ਸਾਰਾ ਕੁਝ ਕਰੂਗੀ। ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਵੱਡੇ ਡਿਪਾਰਟਮੈਂਟਾਂ ਦੇ ਵਿੱਚ ਜਿਹੜੀ AI ਹੈਗੀ ਆ, ਉਹ ਵੱਡਾ ਰੋਲ ਅਦਾ ਕਰੂਗੀ ਆਉਣ ਵਾਲੇ ਸਮੇਂ ਦੇ ਵਿੱਚ। ਤੇ ਇਹਦਾ ਜਿਹੜਾ ਅਸਰ ਹੈਗਾ ਉਹ ਆਮ ਜ਼ਿੰਦਗੀਆਂ ਤੇ ਵੀ ਦੇਖਣ ਨੂੰ ਮਿਲੂਗਾ ਪ੍ਰਦੀਪ, ਕਿਉਂਕਿ ਜਿਵੇਂ ਕਿਸੇ ਦੀ ਕੋਈ ਲਾਗ ਡਾਟ ਆ, ਜਿਵੇਂ ਮਰਜ਼ੀ ਕੋਈ ਬੰਦਾ ਜਿਵੇਂ ਕਹਿੰਦਾ ਵੀ ਗਲਤ ਮਲਤ ਵੀਡੀਓ ਬਣਾ ਕੇ ਤੁਹਾਨੂੰ ਉੱਥੇ ਪਾ ਸਕਦਾ ਹੈਗਾ। ਤੇ ਜਿਹਦਾ ਕਰਕੇ ਮੈਨੂੰ ਲੱਗਦਾ ਵੀ ਇਹਦੇ ਵਾਸਤੇ ਗੌਰਮੈਂਟ ਨੂੰ ਕੋਈ ਰੂਲ ਐਂਡ ਰੈਗੂਲੇਸ਼ਨਸ ਇਸ ਤਰੀਕੇ ਨਾਲ ਬਣਾਉਣੇ ਚਾਹੀਦੇ ਆ ਵੀ ਤਾਂ ਕਿ ਇਹਨੂੰ ਕੋਈ ਉਸ ਤਰੀਕੇ ਨਾਲ ਨਜਾਇਜ਼ ਫਾਇਦਾ ਨਾ ਇਹਦਾ ਉਠਾ ਸਕੇ, ਤੇ ਕਿਤੇ ਨਾ ਕਿਤੇ ਇਹਦਾ ਇੱਕ ਵੱਡਾ ਰੋਲ ਆਮ ਜ਼ਿੰਦਗੀਆਂ ਦੇ ਵਿੱਚ ਆਪਾਂ ਨੂੰ ਵੇਖਣ ਨੂੰ ਮਿਲੂਗਾ, ਤੇ ਨਾਲ ਦੀ ਨਾਲ ਇਹਦੇ ਜਿਹੜੇ ਨੁਕਸਾਨ ਆ ਉਹ ਵੀ ਆਪਣੇ ਸਾਹਮਣੇ ਆਉਣਗੇ।
ਬਿਲਕੁਲ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਵੀ ਗੁਰਚੇਤ ਚਿੱਤਰਕਾਰ ਤਾਂ ਉਹ ਇੱਕ ਚਿੱਤਰਕਾਰ ਸੀਗਾ ਜਿਹੜਾ ਉਹੀ ਉਹਦੇ ਕੋਲੇ ਕੁਆਲਿਟੀ ਸੀ, ਉਹ ਬਣਾ ਸਕਦਾ ਸੀ। ਪਰ ਹੁਣ ਕੰਪਿਊਟਰ ਹਰੇਕ ਬੰਦੇ ਨੂੰ ਚਲਾਉਣਾ ਆਉਂਦਾ, ਤੇ ਜਦੋਂ AI ਹਰੇਕ ਕਿਸੇ ਦੇ ਹੱਥਾਂ ਦੇ ਵਿੱਚ ਇਸੇ ਤਰ੍ਹਾਂ ਹੀ ਜਾ ਰਹੀ ਆ, ਤਾਂ ਉਹਦਾ ਗਲਤ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਨਤੀਜਾ ਵੇਖਣ ਨੂੰ ਮਿਲੂਗਾ, ਹਨਾ? ਕੀ ਤੁਹਾਨੂੰ ਨਹੀਂ ਲੱਗਦਾ ਵੀ AI ਦੇ ਉੱਪਰ ਵੀ ਕੋਈ ਨਾ ਕੋਈ ਲਾਇਸੈਂਸ ਇਸ਼ੂ ਹੋਣੇ ਚਾਹੀਦੇ ਆ, ਗਵਰਨਮੈਂਟ ਨੂੰ ਕੋਈ ਵੱਡੇ ਲਾਜ਼ ਲੈ ਕੇ ਆਉਣ ਦੀ ਲੋੜ ਆ, ਜਿਹਦੇ ਕਰਕੇ ਕੋਈ ਇਹਦਾ ਨਜਾਇਜ਼ ਫਾਇਦਾ ਨਾ ਚੱਕੇ? ਕਿਉਂਕਿ ਹੁਣ ਜਦੋਂ ਹਰ ਕੋਈ ਹੁਣ ਤਾਂ ਹਰੇਕ ਕੋਈ ਐਡੀਟਰ ਆ, ਹਰੇਕ ਕੋਈ ਪੱਤਰਕਾਰ ਆ, ਕਿਉਂਕਿ ਹਰੇਕ ਦੇ ਕੋਲੇ ਫੋਨ ਆ, ਹਰੇਕ ਦੇ ਕੋਲੇ ਐਪਾਂ ਹੈ, ਉਹਨਾਂ ਐਪਾਂ ਦੇ ਵਿੱਚ ਜਾ ਕੇ ਔਰ ਉਹ ਹੁਣ ਤਾਂ ਰੀਲਾਂ ਵੀ ਇਦਾਂ ਦੀਆਂ ਬਣ ਗਈਆਂ ਵੀ ਤੁਹਾਨੂੰ ਗਾਈਡੈਂਸ ਵੀ ਉਹਨਾਂ ਤੋਂ ਮਿਲ ਜਾਂਦੀ, ਪਤਾ ਲੱਗ ਜਾਂਦਾ ਵੀ ਤੁਸੀਂ ਕੀ ਕਰਨਾ, ਕਿਹੜੀ ਸਾਈਟ ਤੇ ਜਾਣਾ, ਹਨਾ? ਸੋ ਤੁਹਾਨੂੰ ਨਹੀਂ ਲੱਗਦਾ ਜਿਵੇਂ ਕੋਈ ਡਰੋਨ ਉੱਡਦੇ ਆ ਤਾਂ ਉਹ ਏਰੀਏ ਦੇ ਵਿੱਚ ਉਹਦਾ ਲਾਇਸੈਂਸ ਲੈਣਾ ਪੈਂਦਾ ਹੈ ਹਰੇਕ ਏਰੀਏ ਦੇ ਵਿੱਚ? ਆਪਣੇ ਅਮਰੀਕਾ ਦੀ ਆਪਾਂ ਗੱਲ ਕਰ ਲਈਏ, ਹਰੇਕ ਏਰੀਏ ਦੇ ਵਿੱਚ ਤੁਸੀਂ ਡਰੋਨ ਨਹੀਂ ਉਡਾ ਸਕਦੇ, ਸੋ ਡਰੋਨ ਚੱਲਦਾ ਹੀ ਨਹੀਂ ਉਸ ਏਰੀਏ ਦੇ ਵਿੱਚ। ਸੋ AI ਵੀ ਇਸ ਤਰ੍ਹਾਂ ਦਾ ਇੱਕ ਕੋਈ ਆਉਣਾ ਚਾਹੀਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ AI ਨੂੰ ਯੂਜ਼ ਕਰਨ ਦੇ ਲਈ ਤੁਹਾਡੇ ਕੋਲੇ ਕੋਈ ਲਾਇਸੈਂਸ ਹੋਵੇ, ਤਾਂ ਕਿ ਤੁਸੀਂ ਉਹਦੀ ਕ੍ਰੈਡੀਬਿਲਟੀ ਹੋਵੇ ਤੁਹਾਡੇ ਕੋਲੇ, ਤੁਸੀਂ ਉਹਦੇ ਜਵਾਬਦੇਹ ਹੋਵੋ ਕੋਈ ਵੀ ਚੀਜ਼ ਤੁਸੀਂ ਵੀਡੀਓ ਕ੍ਰੀਏਟ ਕਰਦੇ ਹੋ ਤਾਂ, ਖਾਸ ਕਰਕੇ ਜੇ ਆਪਾਂ ਵੀਡੀਓਜ਼ ਦੀ ਗੱਲ ਕਰੀਏ ਤਾਂ।
ਦੇਖੋ ਪ੍ਰਦੀਪ, ਅੱਗੇ ਤਾਂ ਇਹ ਹੁੰਦਾ ਸੀ ਵੀ ਜੇ ਕਿਸੇ ਨੇ ਕੋਈ ਫੋਟੋ ਐਡਿਟ ਕਰ ਦਿੱਤੀ ਹੈਗੀ ਆ, ਤਾਂ ਉਹਦੀ ਜਿਵੇਂ ਕਹਿੰਦਾ ਵੀ ਸੱਚਾਈ ਜਾਣਨ ਵਾਸਤੇ ਉਹਨੂੰ ਲੈਬ ਦੇ ਵਿੱਚ ਭੇਜਣਾ ਪੈਂਦਾ ਸੀ। ਬਹੁਤ ਵਾਰੀ ਇਹ ਗੱਲ ਕਹਿ ਦਿੱਤੀ ਜਾਂਦੀ ਸੀ ਵੀ ਹਾਂ, ਇਹ ਫੋਟੋ ਐਡਿਟ ਹੈਗੀ ਆ। ਤੇ ਪਰ ਹੁਣ ਜਿਸ ਤਰੀਕੇ ਨਾਲ ਜਿਵੇਂ ਕਹਿੰਦਾ ਵੀਡੀਓ ਬਣ ਰਹੀਆਂ ਹੈਗੀਆਂ, ਇਹ ਤਾਂ ਓਰੀਜਨਲ ਵੀਡੀਓ ਨਾਲੋਂ ਵੀ ਵਧੀਆ ਲੱਗਦੀ ਹੈ। ਕੋਈ ਬੰਦਾ ਜੱਜ ਹੀ ਨਹੀਂ ਕਰ ਸਕਦਾ ਵੀ ਇਹ AI ਨਾਲ ਬਣਾਈ ਹੋਈ ਹੈਗੀ ਆ। ਤੇ ਕਿਤੇ ਨਾ ਕਿਤੇ ਆਹ ਮੈਂ ਦੇਖਿਆ ਵੀ ਪਿੱਛੇ ਜੇ ਸਿੱਧੂ ਮੂਸੇਵਾਲੇ ਦਾ ਗਾਣਾ ਆਇਆ ਸੀ, ਉਹਦੀ AI ਦੇ ਨਾਲ ਇੱਕ ਗਾਉਂਦੇ ਦੀ ਵੀਡੀਓ ਬਣਾ ਦਿੱਤੀ ਗਈ ਆ, ਤੇ ਮੂਹਰੇ ਜਿਹੜੇ ਵੱਡੇ ਵੱਡੇ ਐਕਟਰ ਆ ਉਹ ਸਾਰੇ ਵੀ ਚੁੱਕੇ ਆ, ਉਹ ਵੀ ਬੈਠੇ ਵੇਖ ਰਹੇ ਆ ਉਹ ਗੀਤ ਨੂੰ। ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਹਦੇ ਉੱਤੇ ਕੋਈ ਹੋਣਾ ਤਾਂ ਜ਼ਰੂਰ ਚਾਹੀਦਾ ਗਵਰਨਮੈਂਟ ਵੱਲੋਂ ਕੋਈ ਨਾ ਕੋਈ ਲਾਇਸੈਂਸਿੰਗ ਵੀ ਕਿਸ ਪੱਧਰ ਤੇ ਇਹਨੂੰ ਯੂਜ਼ ਕੀਤਾ ਜਾ ਸਕਦਾ, ਜਾਂ ਜਿਹੜੇ ਵੀ ਆਮ ਲੋਕ ਇਹਨੂੰ ਨਜਾਇਜ਼ ਕਿਸੇ ਦੇ ਜਿਵੇਂ ਕਹਿੰਦਾ ਵੀ ਮਾੜਾ ਬਣਾਉਣ ਵਾਸਤੇ ਕਿਸੇ ਨੂੰ ਨਾ ਵਰਤ ਸਕਣ, ਕੋਈ ਨਾ ਕੋਈ ਰੂਲ ਐਂਡ ਰੈਗੂਲੇਸ਼ਨ ਇਹ ਤੇ ਬਣਨਗੇ ਵੀ, ਕਿਉਂਕਿ ਹਜੇ ਇਹਦੀ ਸ਼ੁਰੂਆਤ ਹੈਗੀ ਆ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹਦਾ ਥੋੜਾ ਘਣਾ ਗਲਤ ਮਲਤ ਯੂਜ਼ ਹੋਣ ਲੱਗ ਪਿਆ ਤੇ ਫਿਰ ਮੈਨੂੰ ਲੱਗਦਾ ਵੀ ਗਵਰਨਮੈਂਟਾਂ ਕੰਨ ਚੱਕਣਗੀਆਂ, ਤੇ ਉਸ ਤੋਂ ਬਾਅਦ ਦੇ ਵਿੱਚ ਇਹਦੇ ਜਿਹੜੇ ਰੂਲ ਐਂਡ ਰੈਗੂਲੇਸ਼ਨਸ ਹੈਗੇ ਆ ਉਹ ਲਾਗੂ ਕਰਨੇ ਪੈਣੇ ਆ। ਜੇ ਨਾ ਕੀਤੇ ਤਾਂ ਫਿਰ ਇਹ ਬਹੁਤ ਦੂਰ ਤੱਕ ਗੱਲ ਜਾ ਵੜੂਗੀ। ਤੇ ਇਹਦਾ ਜਿੱਥੇ ਦੇਖੋ ਫਾਇਦਾ ਹੋ ਰਿਹਾ, ਉੱਥੇ ਮੈਨੂੰ ਲੱਗਦਾ ਵੀ ਲੱਖਾਂ ਲੋਕ ਆਪਦੀਆਂ ਨੌਕਰੀਆਂ ਤੋਂ ਵੀ ਹੱਥ ਧੋਣਗੇ, ਚਾਹੇ ਉਹ ਤੁਸੀਂ IT sector ਦੇ ਵਿੱਚ ਲਾ ਲਓ, ਚਾਹੇ ਤੁਸੀਂ ਉਹ ਵੱਡੇ ਵੱਡੇ ਸਟੋਰਾਂ ਦੇ ਉੱਤੇ ਲਾ ਲਓ। ਹੁਣ ਤੁਸੀਂ ਕਿੰਨੇ ਰਜਿਸਟਰ ਵੇਖਦੇ ਹੋ ਜਿੱਥੇ ਬੰਦਾ ਹੀ ਨਹੀਂ ਬੈਠਾ, ਆਟੋਮੈਟਿਕਲੀ ਟੈਲਰ ਤੁਸੀਂ ਆਪ ਹੀ ਕਰੀ ਜਾਂਦੇ ਹੋ। ਆਹ ਜਿਹੜੇ ਬ੍ਰਿਜ ਹੈਗੇ ਆ ਜਿੱਥੇ ਅੱਗੇ ਟੋਲਾਂ ਵਾਲੇ ਬੈਠੇ ਹੁੰਦੇ ਸੀ, ਉਹਨਾਂ ਦੀਆਂ ਕਿੰਨਿਆਂ ਦੀਆਂ ਨੌਕਰੀਆਂ ਚਲੀਆਂ ਗਈਆਂ, ਉੱਥੇ ਕੋਈ ਬੰਦਾ ਨਹੀਂ ਬੈਠਾ। ਸੋ ਇਸੇ ਤਰੀਕੇ ਨਾਲ ਬੈਂਕਾਂ ਵਾਲੇ ਵੀ ਯੂਜ਼ ਕਰਨ ਲੱਗ ਪਏ ਆ ਹੌਲੀ ਹੌਲੀ। ਜੇ ਹੁਣ ਫਿਲਮਾਂ ਵਾਲੇ ਕਲਾਕਾਰ ਇਸ ਤਰੀਕੇ ਨਾਲ ਯੂਜ਼ ਕਰਨ ਲੱਗ ਗਏ ਤਾਂ ਹੋ ਸਕਦਾ ਵੱਡੇ ਵੱਡੇ ਕਲਾਕਾਰ ਘਰੇ ਬੈਠ ਜਾਣ। ਸੋ ਬਹੁਤ ਇਹਦਾ ਜਿੱਥੇ ਪੋਜ਼ਿਟਿਵ ਪੱਖ ਆ, ਉੱਥੇ ਨੈਗੇਟਿਵ ਪੱਖ ਵੀ ਇਹਦਾ ਬਹੁਤ ਵਿਚਾਰਨ ਦੀ ਲੋੜ ਆ, ਤੇ ਕਿਤੇ ਨਾ ਕਿਤੇ ਰੂਲ ਐਂਡ ਰੈਗੂਲੇਸ਼ਨ ਬਹੁਤ ਜ਼ਰੂਰ ਬਣਨੇ ਚਾਹੀਦੇ ਆ ਇੱਥੇ।
ਬਿਲਕੁਲ, ਮੈਨੂੰ ਲੱਗਦਾ ਕਲਾਕਾਰਾਂ ਨੇ ਰੇਟ ਵੀ ਬਹੁਤ ਚੱਕ ਕੇ ਥੋੜੀ ਜਿਹੀ ਉਹਨਾਂ ਨੂੰ ਸੁਰਤ ਵੀ ਆਊਗੀ, ਹਨਾ? ਤੇ ਨਾਲ ਦੀ ਨਾਲ ਜੇ ਇਹਦਾ ਪੋਜ਼ਿਟਿਵ ਪੱਖ ਆਪਾਂ ਇੱਕ ਵੇਖੀਏ ਤਾਂ ਬਹੁਤ ਸਾਰੇ ਲੀਡਰ ਆ ਜਿਹੜੇ ਅੱਜ ਕੱਲ੍ਹ ਕਹਿ ਦਿੰਦੇ ਮੇਰੇ ਬਿਆਨ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ, ਉਹਨਾਂ ਕੋਲੇ ਸਿੱਧਾ ਇੱਕ ਸ਼ਬਦ ਆ ਜਾਇਆ ਕਰੂ ਜੇ ਕਿਸੇ ਦੀ ਵੀਡੀਓ ਆ ਗਈ AI ਦੇ ਨਾਲ ਬਣੀ ਹੈ। ਜਿਵੇਂ ਪਹਿਲਾਂ ਲੰਗਾਹ ਸਾਹਿਬ ਦੀ ਵੀਡੀਓ ਆਈ ਸੀ ਹਨਾ, ਫਿਰ ਦੂਜੀਆਂ ਪਾਰਟੀਆਂ ਵਾਲੇ ਕਹਿੰਦੇ ਬਾਕੀ ਤਾਂ ਛੱਡੋ, ਢਿੱਡ ਤਾਂ ਉਹਨਾਂ ਦਾ ਹੀ ਹੈ ਨਾ। ਸੋ ਇਹ ਕੋਈ ਵੀ ਕਿਸੇ ਦੀ ਵੀਡੀਓ ਨੂੰ ਸੌਖਾ ਹੋ ਜਾਊਗਾ ਕਹਿਣਾ ਵੀ ਇਹ ਤਾਂ AI ਦੇ ਨਾਲ ਬਣੀ ਹੈ।
ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਆ। ਇਹਨਾਂ ਕੋਲੇ ਇੱਕ ਚੰਗਾ ਟੂਲ ਹੱਥ 'ਚ ਆ ਜਾਊਗਾ ਵੀ ਜੇ ਕਿਤੇ ਵੀਡੀਓ ਕੋਈ ਸੱਚੀ ਵੀ ਬਾਹਰ ਆ ਗਈ ਤੇ ਇਹ ਕਹਿਣਗੇ ਨਾ ਜੀ, ਇਹ ਤਾਂ AI ਦੇ ਨਾਲ ਜਨਰੇਟਡ ਹੈਗੀ ਆ, ਸਾਡਾ ਤਾਂ ਇਹਦੇ ਨਾਲ ਕੋਈ ਲੇਖਾ ਦੇਖਾ ਹੀ ਨਹੀਂ। ਪਹਿਲਾਂ ਤਾਂ ਉਹ ਕਹਿੰਦੇ ਵੀ ਢਿੱਡ ਤਾਂ ਤੇਰਾ ਹੀ ਆ, ਤੇ ਹੁਣ ਤਾਂ ਉਹ ਵੀ ਨਹੀਂ ਕਰਨ ਦੀ ਲੋੜ, ਉਹਨਾਂ ਨੇ ਕਹਿਣਾ ਸਾਰਾ ਕੁਝ AI ਨਾਲ ਜਨਰੇਟ ਕੀਤਾ ਹੋਇਆ। ਸੋ ਬਿਲਕੁਲ ਜਿੱਥੇ ਇਹਦੇ ਨਫੇ ਆ, ਉੱਥੇ ਨੁਕਸਾਨ ਵੀ ਨਾਲ ਦੀ ਨਾਲ ਆਪਾਂ ਨੂੰ ਵੇਖਣ ਨੂੰ।
ਬਿਲਕੁਲ, ਉਹਨਾਂ ਨੇ ਕਹਿਣਾ ਇਹ ਤਾਂ ਵਿਰੋਧੀ ਪਾਰਟੀ ਵਾਲਿਆਂ ਨੇ AI ਦੇ ਨਾਲ ਬਣਾਈ ਹੈ। ਸੋ ਆਪਾਂ ਨੀਟੇ ਵੀਰ ਅਗਲੀ ਖਬਰ ਤੇ ਆਈਏ, ਅਮਰੀਕਾ ਦੀ ਗੱਲ ਕਰੀਏ। ਇੱਥੇ ਵਾਸ਼ਿੰਗਟਨ ਸਟੇਟ ਦੇ ਵਿੱਚ ਪਤਾ ਲੱਗਿਆ ਵੀ ਇੱਕ ਹੋਰ ਐਕਸੀਡੈਂਟ ਹੋਇਆ ਹੈ ਟਰੱਕ ਡਰਾਈਵਰ ਦਾ, ਕਿਉਂਕਿ ਆਮ ਤੌਰ ਤੇ ਇਹ ਆਮ ਖਬਰਾਂ ਬਣਦੀਆਂ ਜਾ ਰਹੀਆਂ ਨੇ ਵੀ ਟਰੱਕ ਡਰਾਈਵਰ ਦਾ ਐਕਸੀਡੈਂਟ ਹੋਇਆ ਤੇ ਉਹਦੇ ਨਾਂ ਦੇ ਨਾਲ ਸਿੰਘ ਲੱਗਿਆ। ਸੋ ਇੱਥੇ ਵੀ ਇੱਕ ਪੰਜਾਬੀ ਮੁੰਡਾ, ਉਹ ਵੀ ਪਤਾ ਲੱਗਿਆ ਵਰਕ ਪਰਮਿਟ ਤੇ ਸੀਗਾ ਔਰ ਟਰੱਕ ਖੜੀਆਂ ਕਾਰਾਂ ਦੇ ਵਿੱਚ ਉਹਨੇ ਵੀ ਟਰੱਕ ਉੱਥੇ ਮਾਰਿਆ ਤੇ ਉੱਥੇ ਵੀ ਕਾਫੀ ਨੁਕਸਾਨ ਹੋਇਆ। ਪੂਰੀ ਖਬਰ ਦੱਸਿਓ ਕੀ ਹੈ।
ਬਿਲਕੁਲ ਬਾਈ, ਇਹ ਵਾਸ਼ਿੰਗਟਨ ਸਟੇਟ ਦੇ ਵਿੱਚ ਕੋਈ ਲੋਕਲ ਹਾਈਵੇ ਸੀ 167, ਉਹਦੇ ਉੱਤੇ ਇਹ ਐਕਸੀਡੈਂਟ ਹੋਇਆ ਜਿੱਥੇ ਟ੍ਰੈਫਿਕ ਖੜਾ ਸੀ ਤੇ ਪਿੱਛੋਂ ਲਿਆ ਕੇ ਆਪਣਾ ਮੁੰਡਾ ਸੀ ਕਮਲਪ੍ਰੀਤ ਸਿੰਘ, ਐਲਕ ਗਰੋਵ ਦਾ, ਇੱਥੇ ਸੈਕਰਾਮੈਂਟੋ ਕੋਲੇ ਦਾ ਰਹਿਣ ਵਾਲਾ ਸਾਲ ਦਾ, ਤੇ ਉਹਨੇ ਜਿਵੇਂ ਕਹਿੰਦਾ ਕਾਰਾਂ ਦੇ ਵਿੱਚ ਮਾਰਿਆ, ਜਿਹਦੇ ਵਿੱਚ ਜਿਵੇਂ ਕਹਿੰਦਾ ਮੌਤਾਂ ਹੋ ਗਈਆਂ ਹੈਗੀਆਂ ਤੇ ਕਾਫੀ ਇਹ ਕੇਸ ਇਸ ਟਾਈਮ ਮੀਡੀਆ ਦੇ ਵਿੱਚ ਉਛਲਿਆ ਰਿਹਾ ਹੈਗਾ। ਤੇ ਫਿਰ ਇੱਥੇ ਆਉਂਦਾ ਵੀ ਜਿਹੜੇ ਇਹ 25 ਤੋਂ 30 ਸਾਲ ਵਾਲੇ ਵਿਅਕਤੀ ਆ ਜਾਂ 21-22 ਸਾਲ ਵਾਲੇ, ਇਹੀ ਕਿਉਂ ਇਹਨਾਂ ਐਕਸੀਡੈਂਟਾਂ ਦੇ ਵਿੱਚ ਇਨਵੋਲਵ ਹੁੰਦੇ ਆ? ਤੁਸੀਂ ਪਹਿਲਾਂ ਲਾ ਲਓ ਫਲੋਰੀਡਾ ਵਾਲਾ ਯੂ ਟਰਨ, ਉਸ ਤੋਂ ਬਾਅਦ ਦੇ ਵਿੱਚ ਅੰਟਾਰੀਓ ਵਾਲਾ ਲਾ ਲਓ। ਪਿਛਲੇ ਹਫਤੇ ਮੇਰਾ ਖਿਆਲ ਇੱਕ ਹਰਿਆਣਵੀ ਮੁੰਡੇ ਨੂੰ ਵੀ ਗ੍ਰਿਫਤਾਰ ਕੀਤਾ ਸੀਗਾ, ਕੋਈ ਉਹਦਾ ਨਾਮ ਰਜਿੰਦਰ ਕੁਮਾਰ ਸੀ ਮੇਰਾ ਖਿਆਲ, ਉਹਨੇ ਵੀ ਵਾਸ਼ਿੰਗਟਨ ਦੇ ਵਿੱਚ ਓਰੇਗਨ ਦੇ ਵਿੱਚ ਐਕਸੀਡੈਂਟ ਕੀਤਾ ਸੀਗਾ। ਤੇ ਹੁਣ ਇਹ ਕਮਲਪ੍ਰੀਤ, ਕਿਤੇ ਨਾ ਕਿਤੇ ਦੇਖੋ ਸਿੰਘ ਨਾਂ ਨੂੰ ਪਹਿਲਾਂ ਹੀ ਬੜੀ ਢਾਹ ਲੱਗੀ ਹੋਈ ਹੈਗੀ ਆ ਟਰੱਕਿੰਗ ਇੰਡਸਟਰੀ ਦੇ ਵਿੱਚ, ਤੇ ਇਹ ਜਵਾਕ ਧਿਆਨ ਨਹੀਂ ਦੇ ਰਹੇ ਬਿਲਕੁਲ ਹੀ। ਦੇਖੋ ਜਾਂ ਫੋਨਾਂ ਤੇ ਲੱਗੇ ਹੁੰਦੇ ਆ ਇਹ, ਤੇ ਜਾਂ ਇਹਨਾਂ ਦਾ ਧਿਆਨ ਕਿਸੇ ਪਾਸੇ ਹੋਰ ਹੁੰਦਾ ਤੇ ਬ੍ਰੇਕਾਂ ਲਾਉਂਦੇ ਹੀ ਨਹੀਂ, ਪਿੱਛੋਂ ਲਿਜਾ ਕੇ ਟਰੱਕ ਮਾਰਦੇ, ਜਿਹਦਾ ਕਰਕੇ ਤੁਹਾਨੂੰ ਪਤਾ ਫਿਰ ਆਈਸ ਵਾਲੇ ਨਾਲ ਦੀ ਨਾਲ ਆ ਜਾਂਦੇ ਆ, ਫਿਰ ਤੁਹਾਡਾ ਜਿਹੜਾ ਭਵਿੱਖ ਆ ਇੱਕ ਤਰ੍ਹਾਂ ਦੇ ਨਾਲ ਦਾਅ ਤੇ ਲੱਗ ਜਾਂਦਾ। ਇਹ ਬਿਲਕੁਲ ਲਾਪਰਵਾਹੀ ਨਾਲ ਟਰੱਕ ਚਲਾ ਰਹੇ ਆ ਬਾਈ, ਇਹਦੇ 'ਚ ਕਿਸੇ ਦਾ ਕੋਈ ਦੋਸ਼ ਨਹੀਂ ਹੈਗਾ, ਕਿਉਂਕਿ ਮਾੜਾ ਮੋਟਾ ਵੀ ਇਹਨਾਂ ਦਾ ਧਿਆਨ ਮੂਹਰੇ ਹੈ ਨਹੀਂਗਾ, ਨਾ ਇਹਨਾਂ ਨੂੰ ਕੋਈ ਰੋਡ ਦੀ ਜਾਣਕਾਰੀ ਹੈਗੀ ਆ। ਮੈਂ ਤਾਂ ਕਹਿੰਦਾ ਇਹ ਹੋਣਾ ਚਾਹੀਦਾ ਵੀ ਜਿਹੜਾ ਕੋਈ ਬੰਦਾ ਅਮਰੀਕਾ ਦੇ ਵਿੱਚ ਆਉਂਦਾ, ਉਹ ਪਹਿਲਾਂ ਘੱਟੋ ਘੱਟ 3-4 ਸਾਲ ਦਾ ਉਹਦੇ ਕੋਲੇ ਕਾਰ ਦਾ ਲਾਇਸੈਂਸ ਹੋਵੇ, ਉਸ ਤੋਂ ਬਾਅਦ ਦੇ ਵਿੱਚ ਉਹਨੂੰ ਟਰੱਕ ਦੇ ਉੱਤੇ ਚੜਾਇਆ ਜਾਵੇ। ਹੁਣ ਸਾਲ ਸਾਲ 6-6 ਮਹੀਨੇ ਜਿਹੜੇ ਪਹਿਲਾਂ ਆਏ ਆ, ਉਹ ਸਿੱਧੇ ਆ ਕੇ ਜਿਵੇਂ ਕਹਿੰਦਾ ਵੀ ਟਰੱਕਾਂ ਤੇ ਚੜ੍ਹ ਗਏ, ਉਹਨਾਂ ਨੂੰ ਇੱਥੋਂ ਦੇ ਰੂਲ ਐਂਡ ਰੈਗੂਲੇਸ਼ਨਸ ਦਾ ਨਹੀਂ ਪਤਾ। ਇੰਨੀ ਜ਼ਿਆਦਾ ਸਪੀਡ ਹੈਗੀ ਆ, ਇੰਨਾ ਤੁਹਾਡਾ ਭਾਰ ਲੱਦਿਆ ਹੁੰਦਾ, ਥੱਲੇ ਤੁਸੀਂ ਨਿਗਾਹ ਗੱਡੀ ਹੋਈ ਆ ਫੋਨਾਂ ਦੇ ਵਿੱਚ, ਆਟੋਮੈਟਿਕ ਟਰੱਕ ਆ, ਉਹ ਪਤਾ ਹੀ ਉਦੋਂ ਲੱਗਦਾ ਜਦੋਂ ਉੱਤੇ ਜਾ ਚੜ੍ਹਦਾ ਹੈਗਾ। ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਸਾਡੇ ਬੰਦਿਆਂ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ, ਅਦਰਵਾਈਜ਼ ਜਿਹੜੇ ਪੁਰਾਣੇ ਲੋਕ ਹੈਗੇ ਆ, ਉਹਨਾਂ ਨੂੰ ਵੀ ਪ੍ਰੋਬਲਮ ਆਊਗੀ। ਪਹਿਲਾਂ ਹੀ ਆ ਰਹੀ ਹੈਗੀ। ਅਗਲਾ ਕਹਿੰਦਾ ਇਹ ਜਿਹੜੇ ਸਿੰਘ ਆ, ਇਹ ਦੇਖਦੇ ਹੀ ਕੁਛ ਨਹੀਂ, ਖਨੀ ਸਿੰਘ ਸਾਰਿਆਂ ਨੂੰ ਨਹੀਂ ਟਰੱਕ ਚਲਾਉਣੇ ਆਉਂਦੇ, ਉਹ ਤਾਂ ਫੇਸਬੁੱਕਾਂ ਤੇ ਲਿਖੀ ਜਾਂਦੇ ਆ, ਇਹ ਬੋਤੇ ਚਲਾਉਂਦੇ ਆ ਗਏ, ਉੱਥੋਂ ਇੱਥੇ ਆ ਕੇ ਟਰੱਕਾਂ ਤੇ ਚੜ੍ਹ ਗਏ, ਇਹਨਾਂ ਨੂੰ ਕੀ ਪਤਾ ਡਰਾਈਵਿੰਗ ਕਿਵੇਂ ਕੀਤੀ ਜਾਂਦੀ ਹੈ। ਸੋ ਮੈਂ ਕਹਿੰਦਾ ਵੀ ਇਹਨਾਂ ਨੂੰ ਬੱਚਿਆਂ ਨੂੰ ਬਹੁਤ ਧਿਆਨ ਦੇਣ ਦੀ ਲੋੜ ਆ। ਪਹਿਲੇ ਵਰਕ ਪਰਮਿਟ ਵਾਲਿਆਂ ਤੇ ਸਕੰਜਾ ਪੂਰਾ ਕਸਿਆ ਹੋਇਆ, 17,000 ਲਾਇਸੈਂਸ ਆ ਜਿਹੜਾ ਉਹ ਦਾਅ ਤੇ ਲੱਗਿਆ ਕੈਲੀਫੋਰਨੀਆ ਦੇ ਵਿੱਚ। ਟੈਕਸਸ ਨੇ ਵੀ ਇਹ ਕਰਤਾ ਵੀ ਜਿਹੜੇ ਵਰਕ ਪਰਮਿਟ ਵਾਲੇ ਆ ਉਹਨਾਂ ਦੇ ਲਾਇਸੈਂਸ ਖੋਹ ਲਓ, ਤੇ ਹੁਣ ਸਾਰੀਆਂ ਸਟੇਟਾਂ ਦੇ ਵਿੱਚ ਇਹ ਹੋ ਰਿਹਾ ਹੈਗਾ। ਤੇ ਮੈਨੂੰ ਲੱਗਦਾ ਵੀ ਇਸ ਸਮੇਂ ਤਾਂ ਸਾਨੂੰ ਹੋਰ ਵੀ ਐਕਸਟਰਾ ਕੇਅਰਫੁਲ ਹੋ ਕੇ ਚਲਾਉਣ ਦੀ ਲੋੜ ਆ। ਹੋਰ ਐਕਸੀਡੈਂਟ ਨਾ ਕਰੋ, ਹੱਥ ਬੰਨ੍ਹ ਕੇ ਬੇਨਤੀ ਆ, ਸਕੰਜਾ ਹੋਰ ਬਹੁਤ ਜ਼ਿਆਦਾ ਕਸਿਆ ਜਾਊਗਾ ਸਾਡੀ ਕਮਿਊਨਿਟੀ ਤੇ।
ਬਿਲਕੁਲ, ਮੈਨੂੰ ਲੱਗਦਾ ਕਰੂਜ਼ ਵੀ ਬੰਦ ਹੋਣਾ ਚਾਹੀਦਾ। ਕਰੂਜ਼ ਆ ਨਾ ਜਿਹੜਾ, ਉਹ ਮੁੰਡੇ ਲਾ ਲੈਂਦੇ ਅੱਜ ਕੱਲ੍ਹ, ਜਿਹੜਾ ਉਹ ਕਰੂਜ਼ ਵੀ ਜਿਹੜਾ ਉਹ ਮੈਨੂੰ ਲੱਗਦਾ ਲਾਇਸੈਂਸ ਦੇ ਅਕੋਰਡਿੰਗ ਹੀ ਦੇਣਾ ਚਾਹੀਦਾ ਵੀ ਕਿਹਦਾ ਕਿੰਨਾ ਪੁਰਾਣਾ ਲਾਇਸੈਂਸ ਆ, ਫਿਰ ਟਰੱਕ ਦੇ ਵਿੱਚ ਕਰੂਜ਼ ਵਾਲਾ ਜਿਹੜਾ ਸਿਸਟਮ ਜਿਹੜਾ ਹੋਣਾ ਚਾਹੀਦਾ ਹਨਾ, ਉਹ ਵੀ ਕਿਸੇ ਤਰੀਕੇ ਬੰਦ ਹੋਣਾ ਚਾਹੀਦਾ। ਸੋ ਨੀਟੇ ਵੀਰ, ਆਪਾਂ ਵਾਸ਼ਿੰਗਟਨ ਸਟੇਟ ਦੀ ਗੱਲ ਕਰ ਰਹੇ ਹਾਂ, ਪਤਾ ਲੱਗਿਆ ਉੱਥੇ ਹੜ੍ਹ ਵੀ ਕਾਫੀ ਏਰੀਏ ਦੇ ਵਿੱਚ ਆਏ ਹੋਏ ਆ। ਉਹ ਦੱਸਿਓ ਖਬਰ ਕਿੱਥੋਂ ਦੀ ਹੈ ਪੂਰੀ, ਕਿਹੜੇ ਕਿਹੜੇ ਏਰੀਏ ਦੇ ਵਿੱਚ, ਕਿੰਨਾ ਕੁ ਜਨਜੀਵਨ ਆ ਜਿਹੜਾ ਉੱਥੇ ਪ੍ਰਭਾਵਿਤ ਹੋਇਆ?
ਵਾਸ਼ਿੰਗਟਨ ਦੇ ਵਿੱਚ ਬਾਈ ਬੁਰੀ ਹਾਲਤ ਆ। ਉੱਥੇ ਸਟੇਟ ਆਫ ਐਮਰਜੈਂਸੀ ਉੱਥੋਂ ਦੇ ਗਵਰਨਰ ਨੇ ਡਿਕਲੇਅਰ ਕਰ ਦਿੱਤੀ ਹੈਗੀ ਆ। ਜਿੰਨੇ ਵੀ ਉੱਥੇ ਰਿਵਰ ਹੈਗੇ ਆ ਉਹ ਸਾਰੇ ਜਿਵੇਂ ਕਹਿੰਦਾ ਵੀ ਓਵਰਫਲੋ ਚੱਲ ਰਹੇ ਸੀ, ਹੁਣ ਥੋੜਾ ਥੋੜਾ ਪਾਣੀ ਘਟਿਆ। ਇਹਦਾ ਕਾਰਨ ਇਹ ਸੀ ਪ੍ਰਦੀਪ, ਜਿਵੇਂ ਕੈਲੀਫੋਰਨੀਆ ਦੇ ਵਿੱਚ ਐਟਮੋਸਫੇਰਿਕ ਰਿਵਰ ਆਇਆ ਸੀਗਾ, ਉਵੇਂ ਉੱਥੇ ਵੀ ਉਸ ਤਰੀਕੇ ਦਾ ਮੌਸਮ ਚੱਲ ਰਿਹਾ ਹੈਗਾ, ਜਿਹਦਾ ਕਰਕੇ ਭਾਰੀ ਜਿਹੜਾ ਮੀਂਹ ਆ ਉਹ ਲਗਾਤਾਰ ਪੈ ਰਿਹਾ ਹੈਗਾ। ਮੇਰੇ ਖਿਆਲ 15 15 18 18 ਇੰਚ ਉੱਥੇ ਮੀਂਹ ਪੈ ਗਿਆ, ਜਿਹਦਾ ਕਰਕੇ ਜਿੰਨੇ ਵੀ ਉੱਥੇ ਰਿਵਰ ਹੈਗੇ ਆ, ਖਾਸ ਤੌਰ ਤੇ ਇੱਕ ਕੋਈ ਸਕਾਗਟ ਰਿਵਰ ਆ, ਉਹ ਕਾਫੀ ਉਹਨੇ ਨੁਕਸਾਨ ਕੀਤਾ, ਸੀਡਰ ਰਿਵਰ ਆ, ਉਹਨੇ ਕਾਫੀ ਨੁਕਸਾਨ ਕੀਤਾ, ਇੱਕ ਸੋਮਸ ਰਿਵਰ ਆ, ਉਹਨੇ ਕਾਫੀ ਨੁਕਸਾਨ ਕੀਤਾ, ਇੱਕ ਕੋਈ ਉੱਥੇ ਨੋਕਸਾਕ ਰਿਵਰ ਆ, ਉਹਨੇ ਕਾਫੀ ਨੁਕਸਾਨ ਕੀਤਾ ਹੈਗਾ। ਘਰਾਂ ਦੇ ਵਿੱਚ ਪਾਣੀ ਕਈ ਥਾਵਾਂ ਤੇ ਵੜਿਆ ਹੋਇਆ, 7-7 ਫੁੱਟ ਪਾਣੀ ਚੜਿਆ ਹੋਇਆ, ਜਿਹਦਾ ਕਰਕੇ ਲੋਕਾਂ ਦਾ ਜਿਹੜਾ ਜਨਜੀਵਨ ਆ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਆ। ਬਹੁਤ ਸਾਰੇ ਲੋਕਾਂ ਨੂੰ ਇਵੈਕੂਏਟ ਕੀਤਾ ਗਿਆ ਹੈਗਾ, ਕਾਫੀ ਸਾਰੇ ਲੋਕਾਂ ਨੂੰ ਜਿੱਦਾਂ ਕਹਿੰਦੇ ਹੁੰਦੇ ਆ ਵੀ ਰੈਸਕਿਊ ਵੀ ਕੀਤਾ ਗਿਆ ਹੈਗਾ ਦਰਿਆਵਾਂ 'ਚ ਰੁੜਿਆ ਜਾਂਦਿਆਂ ਨੂੰ, ਤੇ ਜਿਹਦਾ ਕਰਕੇ ਕਈ ਥਾਵਾਂ ਤੇ ਬਿਜਲੀ ਪਾਣੀ ਉਹ ਵੀ ਬੰਦ ਪਿਆ ਹੈਗਾ। ਤੇ ਇਸ ਦੇਖੋ ਮੌਸਮ ਨੇ ਕੈਨੇਡਾ ਤੱਕ ਵੀ ਮਾਰ ਕੀਤੀ ਹੈਗੀ ਆ। ਉਧਰ ਐਬਸਫੋਰਡ ਏਰੀਏ ਦੇ ਵਿੱਚ ਵੀ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ, ਬਹੁਤ ਸਾਰੀਆਂ ਰੋਡਾਂ ਬੰਦ ਪਈਆਂ ਵਾਸ਼ਿੰਗਟਨ ਸਟੇਟ ਦੇ ਵਿੱਚ। ਤੇ ਜਿਵੇਂ ਕਹਿੰਦੇ ਹੁੰਦੇ ਆ ਵੀ ਅਸੀਂ ਤਾਂ ਇਹੋ ਦੁਆ ਕਰਦੇ ਹਾਂ, ਵਾਹਿਗੁਰੂ ਪਰਮਾਤਮਾ ਇਸ ਕਹਿਰ ਤੋਂ ਲੋਕਾਂ ਦਾ ਖਹਿੜਾ ਛੁਡਾਵੇ ਛੇਤੀ। ਤੇ ਪਤਾ ਲੱਗਿਆ ਵੀ ਕੈਲੀਫੋਰਨੀਆ ਦੇ ਵਿੱਚ ਵੀ ਆ ਜਿਹੜਾ ਕ੍ਰਿਸਮਸ ਵਾਲਾ ਮੂਹਰੇ ਵੀਕਐਂਡ ਆਊਗਾ, ਉਹਦੇ ਤੇ ਐਟਮੋਸਫੇਅਰ ਜਿਹੜਾ ਰਿਵਰ ਆ ਉਹ ਆ ਰਿਹਾ ਹੈਗਾ, ਜਿਹਦਾ ਕਰ ਭਾਰੀ ਭਾਰੀ ਮੀਂਹ ਕੈਲੀਫੋਰਨੀਆ ਦੇ ਵਿੱਚ ਵੀ ਪੈ ਸਕਦਾ ਹੈਗਾ ਆਉਣ ਵਾਲੇ ਸਮੇਂ 'ਚ।
ਬਿਲਕੁਲ, ਸੋ ਉਮੀਦ ਕਰਦੇ ਹਾਂ, ਅਰਦਾਸ ਕਰਦੇ ਹਾਂ ਮੌਸਮ ਸਹੀ ਰਵੇ। ਸੋ ਨੀਟੇ ਵੀਰ, ਯੂਬਾ ਸਿਟੀ ਤੋਂ ਇੱਕ ਖਬਰ ਆ ਰਹੀ ਹੈ, ਉੱਥੇ ਪਤਾ ਲੱਗਿਆ ਵੀ 9 ਟਰੱਕ ਡਰਾਈਵਰ ਜਿਹੜੇ ਆ ਉਹਨਾਂ ਨੂੰ ਆਈਸ ਦੁਆਰਾ ਗ੍ਰਿਫਤਾਰ ਕੀਤਾ ਗਿਆ ਹੈ। ਤੇ ਇਹ ਵੀ ਪਤਾ ਲੱਗਿਆ ਵੀ ਪਹਿਲਾਂ ਟਰੱਕਿੰਗ ਕੰਪਨੀ ਦੇ ਮਾਲਕਾਂ ਦੇ ਨਾਲ ਆਈਸ ਵਾਲਿਆਂ ਦੀ ਮੀਟਿੰਗ ਕੀਤੀ ਆ, ਉਹਨਾਂ ਕੋਲੇ ਆਏ ਆ, ਪੇਪਰ ਵਰਕ ਮੰਗਿਆ, ਫਿਰ ਉਹਨਾਂ ਨੂੰ ਕਿਹਾ ਵੀ ਅਸੀਂ ਤੁਹਾਡੇ ਕੁਝ ਡਰਾਈਵਰਾਂ ਨੂੰ ਮਿਲਣਾ ਚਾਹੁੰਦੇ ਆ। ਤੇ ਪਤਾ ਲੱਗਿਆ ਵੀ ਇੱਕ ਕੰਪਨੀ ਦੇ 2 ਜਾਂ 3 ਡਰਾਈਵਰ ਆ, ਬਾਕੀ ਹੋਰ ਕੰਪਨੀ ਦੇ ਡਰਾਈਵਰ ਆ, ਉਹਨਾਂ ਨੂੰ ਸਟਾਰਬਕਸ ਤੇ ਸੱਦਿਆ ਔਰ ਇਹ ਕਿਹਾ ਵੀ ਗੱਲਬਾਤ ਕਰਨੀ ਆ, ਔਰ ਗੱਲਬਾਤ ਕਰਨ ਆਏ ਹੀ ਉੱਥੇ ਡਰਾਈਵਰ ਜਿਹੜੇ ਆ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ ਆਈਸ ਵੱਲੋਂ। ਔਰ ਕੀ ਤੁਸੀਂ ਸਿੱਟਾ ਕੱਢਦੇ ਹੋ ਇਸ ਤਰ੍ਹਾਂ ਦੀ ਖਬਰ ਦਾ ਵੀ ਹੁਣ ਆਈਸ ਵਾਲੇ ਜਿਹੜੇ ਆ ਉਹ ਸਟਾਰਬਕ ਤੋਂ ਵੀ ਸਾਡੇ ਡਰਾਈਵਰਾਂ ਨੂੰ ਗ੍ਰਿਫਤਾਰ ਕਰ ਸਕਦੇ ਆ?
ਦੇਖੋ ਪ੍ਰਦੀਪ, ਮਾੜਾ ਟਾਈਮ ਚੱਲ ਰਿਹਾ ਵੀਰੇ। ਹੁਣ ਇਹਨਾਂ ਨੇ ਨਾ ਬਹੁਤ ਸਾਰੀਆਂ ਟਰੱਕਿੰਗ ਕੰਪਨੀਆਂ ਨੂੰ ਹੋਮਲੈਂਡ ਸਿਕਿਉਰਿਟੀ ਨੇ ਨੋਟਿਸ ਭੇਜਿਆ ਵੀ ਤੁਹਾਡੇ ਆਡਿਟ ਕਰਨੇ ਹੈਗੇ ਅਸੀਂ, ਤੇ ਉਸ ਆਡਿਟ ਦੇ ਤਹਿਤ ਪਹਿਲਾਂ ਤਾਂ ਇਹ ਸਾਰੇ ਡਰਾਈਵਰਾਂ ਦੀ ਫਾਈਲਾਂ ਜਿਹੜੀਆਂ ਹੈਗੀਆਂ ਉਹ ਮੰਗਾਉਂਦੇ ਆ।
ਹੂੰ
ਉਹਦੇ ਵਿੱਚੋਂ ਫਿਰ ਦੇਖ ਲੈਂਦੇ ਆ ਵੀ ਕਿਹੜੇ ਕਿਹੜੇ ਵਰਕ ਪਰਮਿਟ ਵਾਲੇ ਹੈਗੇ ਆ।
ਹੂੰ
ਉਹਨਾਂ ਨੂੰ ਫਿਰ ਇਹ ਵੱਖੋ ਵੱਖ ਥਾਵਾਂ ਦੇ ਉੱਤੇ ਸੱਦਦੇ ਆ ਵੀ ਤੁਹਾਨੂੰ ਕੰਪਨੀ ਦੇ ਨਾਲ ਰਿਲੇਟਡ ਗੱਲਬਾਤ ਕਰਨ ਵਾਸਤੇ ਅਸੀਂ ਇੰਟਰਵਿਊ ਕਰਨਾ ਹੈਗਾ ਤੇ ਤੁਸੀਂ ਸਾਨੂੰ ਮਿਲੋ।
ਹੂੰ
ਕਿਸੇ ਨੂੰ ਟਾਕੋ ਬੈਲ ਤੇ ਸੱਦ ਲੈਂਦੇ ਆ, ਕਿਸੇ ਨੂੰ ਸਟਾਰਬਕ ਤੇ ਸੱਦ ਲੈਂਦੇ ਹੈਗੇ ਆ।
ਹੂੰ ਹੂੰ
ਤੇ ਉੱਥੇ ਅੰਦਰ ਜਦੋਂ ਬੰਦਾ ਜਾਂਦਾ ਤੇ ਉਹਨੂੰ ਮਾੜੀ ਮੋਟੀ ਗੱਲਬਾਤ ਕਰਕੇ ਉਹਨੂੰ ਕਹਿੰਦੇ ਆ ਵੀ ਵਰਕ ਪਰਮਿਟ ਤੇਰਾ ਹੈਗਾ ਦਿਖਾ।
ਹੂੰ
ਵਰਕ ਪਰਮਿਟ ਅਗਲਾ ਦਿਖਾਉਂਦਾ, ਉਹ ਨਾਲ ਹੀ ਕਹਿੰਦੇ ਆ ਵੀ ਤੇਰੇ ਉਹ ਕੇਸ ਜਿਨ੍ਹਾਂ ਦੀ ਖਾਸ ਤੌਰ ਤੇ ਬੌਂਡ ਵਗੈਰਾ ਨਹੀਂ ਭਰੇ ਹੋਏ ਜਾਂ ਜਿਹੜੇ ਸਿੱਧੇ ਬਾਰਡਰ ਟੱਪ ਕੇ ਆਏ ਆ ਉਸ ਸਮੇਂ ਬਾਈਡਨ, ਉਹਨਾਂ ਨੂੰ ਤਾਂ ਇਹ ਛੱਡਦੇ ਨਹੀਂ ਹੈਗੇ ਆ।
ਹੂੰ।
ਸੋ ਇਹ ਇੱਕ ਤਰ੍ਹਾਂ ਦੇ ਨਾਲ ਖੌਫ ਹੁਣ ਚੱਲ ਰਿਹਾ ਵੀ ਜੇ ਅੱਗੇ ਤੋਂ ਹੁਣ ਆਈਸ ਵਾਲੇ ਕਿਸੇ ਡਰਾਈਵਰ ਨੂੰ ਬੁਲਾਉਣਗੇ ਤਾਂ ਕੀ ਡਰਾਈਵਰ ਉਹਨਾਂ ਕੋਲੇ ਜਾਊਗਾ? ਕਿਉਂਕਿ ਉਹ ਤਾਂ ਸਿੱਧਾ ਹੀ ਪਤਾ ਵੀ ਜੇ ਮੈਂ ਗਿਆ ਤਾਂ ਮੈਨੂੰ ਉਹਨਾਂ ਨੇ ਗ੍ਰਿਫਤਾਰ ਕਰ ਲੈਣਾ। ਤੇ ਜਿਹੜੀ ਯੂਬਾ ਸਿਟੀ ਵਾਲੀ ਕੰਪਨੀ ਦੀ ਆਪਾਂ ਗੱਲ ਕਰਦੇ ਹਾਂ, ਕਹਿੰਦੇ ਕਾਫੀ ਵੱਡੀ ਇਹ ਕੰਪਨੀ ਆ ਯੂਬਾ ਸਿਟੀ ਦੀ। ਇਹਨਾਂ ਦੇ 15 ਡਰਾਈਵਰਾਂ ਨੂੰ ਇਹਨਾਂ ਨੇ ਸੱਦਿਆ ਸੀਗਾ, ਜਿਨ੍ਹਾਂ ਦੇ ਵਿੱਚੋਂ 9 ਨੂੰ ਗ੍ਰਿਫਤਾਰ ਕਰ ਲਿਆ ਹੈਗਾ। ਤੇ ਕਿਤੇ ਨਾ ਕਿਤੇ ਮੈਂ ਸਮਝਦਾ ਵੀ ਇੱਕ ਖੌਫ ਆ, ਲੋਕੀ ਫਿਰ ਇਹਨਾਂ ਕੋਲੇ ਜਾਣਗੇ, ਅਗਲਾ ਕਹੂ ਜੇ ਇੰਟਰਵਿਊ ਕਰਨ ਗਏ ਹੋਰ ਨਾ ਸਾਨੂੰ ਫੜ ਕੇ ਉੱਥੇ ਰੱਖ ਲੈਣ। ਬਹੁਤ ਮਾੜਾ ਰੁਝਾਨ ਆ, ਮੇਰੇ ਖਿਆਲ ਮੁਤਾਬਕ ਇਦਾਂ ਨਹੀਂ ਹੋਣਾ ਚਾਹੀਦਾ ਬਾਈ।
ਬਿਲਕੁਲ, ਸੋ ਡਰਾਈਵਰ ਵੀ ਸ਼ਸ਼ੋਪੰਜ ਦੇ ਵਿੱਚ ਆ ਜਾਂਦਾ ਵੀ ਹੁਣ ਨਾ ਜਾ ਕੇ ਵੀ ਨਹੀਂ ਸਰਦਾ ਤੇ ਜਾ ਕੇ ਵੀ ਨਹੀਂ ਸਰਦਾ, ਹਨਾ, ਕਰੇ ਕੀ ਬੰਦਾ, ਹਨਾ। ਸੋ ਨੀਟੇ ਵੀਰ, ਆਪਾਂ ਪ੍ਰੋਗਰਾਮ ਦੇ ਵਿੱਚ ਜਿੰਨੀਆਂ ਖਬਰਾਂ ਸੀ ਉਹਨਾਂ ਤੇ ਹੁਣ ਡਿਸਕਸ਼ਨ ਕੀਤੀ, ਤੇ ਹੁਣ ਆਪਾਂ ਸਰਗਰਮੀਆਂ ਦੀ ਥੋੜ੍ਹੀ ਜਿਹੀ ਗੱਲਬਾਤ ਕਰੀਏ ਤਾਂ ਮੈਂ ਈਸਟ ਕੋਸਟ ਦੀ ਜੇ ਗੱਲਬਾਤ ਕਰਾਂ ਤਾਂ ਇੱਥੇ ਸਭ ਤੋਂ ਵੱਡਾ ਇਵੈਂਟ ਇਸ ਹਫ਼ਤੇ ਜਿਹੜਾ ਉਹ ਰਿਹਾ ਅਮਰੀਕਨ ਪੰਜਾਬੀ ਸੁਸਾਇਟੀ APS ਵੱਲੋਂ ਆਪਣਾ ਐਨੂਅਲ ਗਾਲਾ ਜਿਹੜਾ ਉਹ ਕਰਵਾਇਆ ਗਿਆ ਸੀ। ਉਹਦੇ ਵਿੱਚ ਨੀਰੂ ਬਾਜਵਾ ਹੁਣੀ ਔਰ ਮਿਸ ਪੂਜਾ ਹੁਣੀ ਖਾਸ ਤੌਰ ਤੇ ਪਹੁੰਚੇ ਸੀ। ਉਹਨਾਂ ਨੇ ਆਪਣਾ ਐਨੂਅਲ ਪ੍ਰੋਗਰਾਮ ਹੈਰੀ ਸਿੰਘ ਬੋਲਾ ਪੈਟਰੋਲੀਅਮ ਤੋਂ ਜਿਹੜੇ ਉਹਨਾਂ ਨੂੰ ਪੰਜਾਬੀ ਰਤਨ ਅਵਾਰਡ ਜਿਹੜਾ ਉਹ ਦਿੱਤਾ ਉੱਥੇ। ਸੋ ਇਹ ਵੱਡਾ ਪ੍ਰੋਗਰਾਮ ਸੀ ਇਸ ਏਰੀਏ ਦੇ ਵਿੱਚ। ਤੇ ਨਾਲ ਦੀ ਨਾਲ ਸਾਡਾ ਇਹ ਮਿੱਤਰ ਇੱਥੇ ਪ੍ਰੀਤ ਐਂਡ ਡੀ ਕੰਸਟਰਕਸ਼ਨ ਉਹਦੀ ਅਗਮ ਮੈਟਲ ਸਟੀਲ ਵਾਲੇ, ਉਹਨਾਂ ਵੱਲੋਂ ਵੀ ਇੱਕ ਵਧੀਆ ਉਪਰਾਲਾ ਕੀਤਾ ਗਿਆ ਵੀ ਸਾਰਾ ਸਾਲ ਜਿਹੜੇ ਵਰਕਰਸ, ਜਿਹੜੇ EMPLOYEEਆਂ ਦੇ ਨਾਲ ਉਹ ਕੰਮ ਕਰਦਾ ਹੈ, ਜਿਹੜੇ ਉਹਦੀਆਂ ਸੱਜੀਆਂ ਖੱਬੀਆਂ ਬਾਹਾਂ, ਉਹਨਾਂ ਨੂੰ ਇੱਕ ਐਪਰੀਸੀਏਸ਼ਨ ਪਾਰਟੀ ਜਿਹੜੀ ਕੀਤੀ ਗਈ ਹੈ ਕ੍ਰਿਸਮਸ ਨਵੇਂ ਸਾਲ ਦੀ, ਵੀ ਸਾਰੇ ਜਿੰਨੇ ਵੀ ਵੈਂਡਰਸ ਉਹਦੇ ਜਿੰਨਿਆਂ ਨਾਲ ਉਹ ਸਾਰਾ ਸਾਲ ਡੀਲ ਕਰਦਾ ਹੈ, ਉਹਨਾਂ ਨੂੰ ਇੱਕ ਐਪਰੀਸੀਏਸ਼ਨ ਉੱਥੇ ਗਿਫਟ ਵਗੈਰਾ ਵੀ ਉਹਨਾਂ ਨੇ ਕਾਫੀ ਵੱਡੇ ਪੱਧਰ ਤੇ ਦਿੱਤੇ। ਸੋ ਇਹ ਬਹੁਤ ਵਧੀਆ ਉਪਰਾਲਾ ਸੀ। ਤੇ ਨਾਲ ਦੀ ਨਾਲ ਇੱਕ ਐਲਬਨੀ ਦੇ ਵਿੱਚ ਮੈਂ ਕੱਲ੍ਹ ਜਾ ਕੇ ਆਇਆ ਉੱਥੇ। ਉੱਥੇ ਪਹਿਲੀ ਵਾਰੀ ਐਲਬਨੀ ਦੇ ਵਿੱਚ ਨਗਰ ਕੀਰਤਨ ਸਜਾਇਆ ਗਿਆ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ, ਔਰ ਪਹਿਲੀ ਵਾਰੀ ਹੋਇਆ। ਨਿਊਯਾਰਕ ਸਟੇਟ ਦੀ ਕੈਪੀਟਲ ਹੈ ਐਲਬਨੀ, ਔਰ ਉੱਥੇ ਨਗਰ ਕੀਰਤਨ ਤੇ ਫਿਰ ਉਸ ਤੋਂ ਬਾਅਦ ਇੱਕ ਪ੍ਰੋਗਰਾਮ ਹੋਇਆ ਜਿਹਦੇ ਵਿੱਚ ਵੱਖ-ਵੱਖ ਬੁਲਾਰਿਆਂ ਨੇ ਗੁਰੂ ਤੇਗ ਬਹਾਦਰ ਜੀ ਬਾਰੇ ਆਈਆਂ ਹੋਈਆਂ ਸੰਗਤਾਂ ਨੂੰ ਸੰਬੋਧਨ ਕੀਤਾ। ਸੋ ਇਹ ਪ੍ਰੋਗਰਾਮ ਮੇਨ ਹੋਏ ਆ ਜਿਹੜੇ ਸਾਡੇ ਈਸਟ ਕੋਸਟ ਤੇ ਹੋਏ ਆ। ਤੇ ਤੁਹਾਡੇ ਹੁਣ ਜੇ ਆਪਾਂ ਵੈਸਟ ਕੋਸਟ ਦੀ ਗੱਲਬਾਤ ਕਰੀਏ ਤਾਂ ਉੱਥੋਂ ਦੀ ਕੋਈ ਸਰਗਰਮੀ ਹੋਈ ਹੈ ਤਾਂ ਦੱਸਿਓ।
ਇੱਧਰ ਪੰਜਾਬੀ ਕਮਿਊਨਿਟੀ ਨਾਲ ਰਿਲੇਟਡ ਦੋ ਕੁ ਨਿਊਜ਼ਾਂ ਸੀਗੀਆਂ। ਇੱਕ ਤਾਂ ਆਪਣੀ ਬੇਟੀ ਆ ਹਰਜੋਤ ਕੌਰ ਗਿੱਲ, ਜਿਹਨੂੰ ਮੰਟੀਕਾ ਪੁਲਿਸ ਦੇ ਵਿੱਚ ਲਿਆ ਗਿਆ ਹੈਗਾ ਤੇ ਉਹ ਜਿਵੇਂ ਕਹਿੰਦਾ ਐਜ਼ ਏ ਪੁਲਿਸ ਅਫੀਸਰ ਹੁਣ ਆਪਣੀਆਂ ਸੇਵਾਵਾਂ ਦੇਊਗੀ, ਜਿਹੜੀ ਕਿ ਪਿਆਰੇ ਵਾਸਤੇ ਚੰਗੀ ਨਿਊਜ਼ ਆ। ਇਸੇ ਤਰੀਕੇ ਦੇ ਨਾਲ ਆਪਣੇ ਫਰਿਜਨੋ ਤੋਂ ਇੱਕ ਮੈਗਜ਼ੀਨ ਕੱਢਦੇ ਹੈਗੇ ਆ ਅਵਤਾਰ ਗੰਧਾਰਾ ਤੇ ਸੰਤੋਖ ਮਨਿਹਾਸ ਹੋਰੀ, ਉਹਨਾਂ ਵੱਲੋਂ ਪੰਜਾਬੀਅਤ ਨਾਂ ਦਾ ਜਿਹੜਾ ਆਪਣਾ ਮੈਗਜ਼ੀਨ ਆ, ਉਹਦੇ ਸੈਕੰਡ ਐਡੀਸ਼ਨ ਨੂੰ ਇੱਥੋਂ ਦੇ ਪੰਜਾਬੀ ਰੇਡੀਓ USA ਦੇ ਵਿਹੜੇ ਦੇ ਵਿੱਚ ਰਿਲੀਜ਼ ਕੀਤਾ ਗਿਆ ਹੈਗਾ ਤੇ ਜਿੱਥੇ ਫਰਿਜਨੋ ਦੀਆਂ ਸਾਰੀਆਂ ਜਿਵੇਂ ਕਹਿੰਦੇ ਬੁੱਧੀਜੀਵੀ ਸੰਗਤਾਂ ਪਹੁੰਚੀਆਂ ਹੋਈਆਂ ਸੀਗੀਆਂ ਤੇ ਉਹਨਾਂ ਨੂੰ ਵੀ ਸਾਡੇ ਵੱਲੋਂ ਮੁਬਾਰਕਬਾਦ। ਇਹੀ ਦੋ ਮੇਨ ਚੀਜ਼ਾਂ ਸੀ ਐਤਕੀ ਕੈਲੀਫੋਰਨੀਆ ਤੋਂ।
ਸੋ ਬਿਲਕੁਲ ਨੀਟੇ ਵੀਰ, ਤੁਸੀਂ ਟਾਈਮ ਦੇ ਵਿੱਚੋਂ ਟਾਈਮ ਕੱਢਿਆ ਔਰ ਅੱਜ ਦੇ ਪ੍ਰੋਗਰਾਮ ਦੇ ਵਿੱਚ ਇਦਾਂ ਹੀ ਤੁਹਾਡਾ ਬਹੁਤ-ਬਹੁਤ ਧੰਨਵਾਦ।
Thank you Pradeep ਜੀ, ਮਿਲਦੇ ਆ ਅਗਲੇ ਹਫਤੇ। ਸਤਿ ਸ਼੍ਰੀ ਅਕਾਲ।
ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ ਅਮਰੀਕਾ। ਅੱਜ ਦੇ ਪ੍ਰੋਗਰਾਮ ਨਾਲ ਸੰਬੰਧਿਤ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ gillpradeep11@yahoo.in। ਹੁਣ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।